ਆਪਣੇ ਫੇਸਬੁੱਕ ਪੇਜ ਤੇ ਤੁਹਾਡਾ ਸਵਾਗਤ ਕਰਦਾ ਹਾਂ। ਸਰਕਾਰ ਦੀਆਂ ਹਦਾਇਤਾਂ ਅਨੁਸਾਰ ਵਾਰਡਬੰਦੀ ਹੈ ਜਿਹੜੀ ਹੋਈ ਆ, ਸੋ ਉਸੇ ਤਰਜ਼ ਦੇ ਉੱਤੇ ਅਹਿਮਦਗੜ੍ਹ ਸ਼ਹਿਰ ਦੇ ਵਿੱਚ ਵੀ ਜਿਹੜੀ ਵਾਰਡਬੰਦੀ ਦਾ ਕੰਮ ਆ ਜਿਹੜਾ ਮੁਕੰਮਲ ਹੋ ਚੁੱਕਿਆ ਹੈਗਾ। ਪਰ ਕੁਝ ਲੋਕਾਂ ਦਾ ਇਹ ਕਹਿਣਾ ਕਿ ਵਾਰਡਬੰਦੀ ਗਲਤ ਤਰੀਕੇ ਨਾਲ ਹੋਈ ਆ ਤੇ ਕੁਝ ਲੋਕਾਂ ਦਾ ਇਹ ਕਹਿਣਾ ਕਿ ਵਾਰਡਬੰਦੀ ਠੀਕ ਹੋਈ ਆ। ਪਰ ਆਮ ਲੋਕਾਂ ਨੂੰ ਵਾਰਡਬੰਦੀ ਦੇ ਬਾਰੇ ਕਿੰਨਾ ਕੁ ਪਤਾ ਤੇ ਉਹਨਾਂ ਨੂੰ ਕੀ ਫਰਕ ਪੈਣ ਵਾਲਾ, ਸੋ ਗੱਲਬਾਤ ਕਰਦੇ ਆ। ਆਮ ਲੋਕਾਂ ਨੂੰ ਮਿਲਣ ਆਏ ਆ, ਬਾਜ਼ਾਰ ਦੇ ਵਿੱਚ ਖੜ੍ਹੇ ਆ, ਮੇਨ ਬਾਜ਼ਾਰ ਦੇ ਵਿੱਚ। ਸੋ ਸਭ ਤੋਂ ਪਹਿਲਾਂ ਐਵਰਸ਼ਾਈਨ ਸ਼ਾਪਿੰਗ ਸੈਂਟਰ ਦੇ ਉੱਤੇ ਭਾਈ ਸਾਹਿਬ ਬੈਠੇ ਨੇ, ਉਹਨਾਂ ਦੇ ਨਾਲ ਗੱਲ ਕਰਦੇ ਆ। ਵਿਜੇ ਗੋਇਲ ਜੀ ਨੇ, ਸੋ ਅਸੀਂ ਜਾਣਦੇ ਆ ਇਹਨਾਂ ਨੂੰ। ਸੋ ਗੱਲਬਾਤ ਕਰਦੇ ਆ ਇਹਨਾਂ ਦੇ ਨਾਲ, ਸ਼ੁਰੂ ਕਰਦੇ ਆ ਇੱਥੋਂ, ਕੀ ਕਹਿਣਾ ਇਹਨਾਂ ਦਾ। ਸੋ ਆਓ ਗੱਲਬਾਤ ਕਰਦੇ ਆ। ਹਾਂਜੀ ਵਿਜੇ ਜੀ, ਨਮਸਕਾਰ।
ਨਮਸਕਾਰ ਜੀ।
ਕੀ ਹਾਲ ਆ ਜੀ, ਠੀਕ ਹੋ?
ਬਹੁਤ ਵਧੀਆ ਜੀ।
ਵਿਜੇ ਜੀ, ਸ਼ਹਿਰ ਦੇ ਵਿੱਚ ਵਾਰਡਬੰਦੀ ਆ ਜਿਹੜੀ, ਉਹਦਾ ਕੰਮ ਆ ਜਿਹੜਾ ਮੁਕੰਮਲ ਹੋ ਗਿਆ ਤੇ ਬਹੁਤ ਲੋਕ ਇਹ ਕਹਿੰਦੇ ਨੇ, ਜਿਹੜੇ ਖਾਸ ਤੌਰ ਤੇ ਜਿਨ੍ਹਾਂ ਨੇ ਵੋਟਾਂ 'ਚ ਖੜਨਾ, ਕਿ ਵਾਰਡਬੰਦੀ ਗਲਤ ਹੋਈ ਹੈ, ਜਾਂ ਕੁਝ ਜਿਹੜੇ ਐਮਸੀ ਨੇ ਪੁਰਾਣੇ, ਉਹ ਵੀ ਇਹ ਕਹਿ ਰਹੇ ਨੇ। ਤੁਹਾਨੂੰ ਲੱਗਦਾ ਕਿ ਵਾਰਡਬੰਦੀ ਨਾਲ ਤੁਹਾਨੂੰ ਕੋਈ ਮਤਲਬ ਹੈਗਾ?
ਦੇਖੋ ਜੀ, ਵਾਰਡਬੰਦੀ ਨਾਲ ਸਾਨੂੰ ਕੋਈ ਮਤਲਬ ਨਹੀਂ ਜੀ। ਵਾਰਡਬੰਦੀ ਜੋ ਵੀ ਖੜੇਗਾ, ਅਸੀਂ ਤਾਂ ਜਿਹਨੂੰ ਪਾਣੀ ਆ ਵੋਟ ਪਾਈ ਦੇਣੀ ਹੈ ਜੀ। ਠੀਕ ਆ। ਵਾਰਡਬੰਦੀ ਦਾ ਸਭ ਤੋਂ ਬੜਾ ਅਸਰ ਹੁੰਦਾ ਜੀ ਸਾਡੇ ਆਧਾਰ ਕਾਰਡ 'ਤੇ। ਦੇਖੋ, ਆਧਾਰ ਕਾਰਡ 'ਤੇ ਐਡਰੈਸ ਚੇਂਜ ਹੁੰਦਾ, ਜਿਹੜਾ ਵਾਰਡ ਨੰਬਰ ਉਹ ਚੇਂਜ ਹੁੰਦਾ ਵਾ। ਉਹ ਵਾਰਡ 'ਚ ਚੇਂਜ ਕਰਾਉਣ ਲਈ ਸਾਨੂੰ ਸੁਵਿਧਾ ਸੈਂਟਰ 'ਤੇ ਜਾਣਾ ਪੈਂਦਾ, ਉਹ ਘਰ ਘਰ ਦੇ ਇਕੱਲੇ ਬੰਦੇ ਦਾ ਸਾਨੂੰ ਚੇਂਜ ਕਰਾਉਣਾ ਪੈਣਾ ਵਾ ਜੀ। ਉਹਦੀ ਸਾਨੂੰ ਦਿੱਕਤ ਆਉਂਦੀ ਆ, ਕਿਉਂ ਬਾਰ-ਬਾਰ ਸਮੇਂ ਹਰ ਇੱਕ ਜਗ੍ਹਾ 'ਤੇ ਸਾਡਾ ਵਾਰਡ ਨੰਬਰ ਉਹੀ ਲਿਖਿਆ ਹੁੰਦਾ ਵਾ।
ਠੀਕ ਹੈ, ਤੇ ਤੁਹਾਡਾ ਕਹਿਣਾ ਕਿ ਵੀ ਜੇ ਸਰਕਾਰ ਉਸ ਨੂੰ ਆਪਣੇ ਆਪ ਕਰ ਦੇਵੇ ਫਿਰ ਠੀਕ ਆ?
ਫਿਰ ਠੀਕ ਹੈ ਜੀ, ਬਿਲਕੁਲ ਠੀਕ ਹੈ।
ਫਿਰ ਤੁਹਾਨੂੰ ਕੋਈ ਵਾਰਡਬੰਦੀ ਨਾਲ ਮਤਲਬ ਹੈਗਾ?
ਫਿਰ ਕੋਈ ਮਤਲਬ ਨਹੀਂ ਜੀ, ਫਿਰ ਠੀਕ ਹੈ ਜੀ, ਕਰ ਦੇਣਾ ਚਾਹੀਦਾ ਆਪਣੇ ਆਪ ਹੀ। ਵੈਸੇ ਤਾਂ ਚੇਂਜ ਵਾਰਡ ਨੰਬਰ ਉਹ ਚੇਂਜ ਨਹੀਂ ਕਰਨਾ ਚਾਹੀਦਾ ਜੀ, ਕਿਉਂਕਿ ਸਾਨੂੰ ਸਾਰੇ ਕਿੱਥੇ ਵਾਰਡ ਨੰਬਰ ਉਹੀ ਦਿੱਤਾ ਹੋਇਆ ਵਾ, ਸਾਰੇ ਕਿਤੇ ਚੇਂਜ ਕਰਾਉਣਾ ਬੜਾ ਮੁਸ਼ਕਿਲ ਆ।
ਠੀਕ ਹੈ, ਸੋ ਬਹੁਤ ਸ਼ੁਕਰੀਆ, thank you ਜੀ। ਤਾਂ ਆਪਾਂ ਇੱਕ ਹੋਰ ਦੁਕਾਨ ਤੇ ਪਹੁੰਚੇ ਆ ਮੇਨ ਬਾਜ਼ਾਰ ਦੇ ਵਿੱਚ, ਇਹ ਵੀ ਕਾਫੀ ਸਰਗਰਮ ਰਹਿੰਦੇ ਨੇ, ਗੋਲਡੀ ਜੀ। ਹਾਂਜੀ ਗੋਲਡੀ ਜੀ, ਕੀ ਹਾਲ ਆ, ਠੀਕ ਹੋ?
ਬਹੁਤ ਵਧੀਆ ਵੀਰ ਜੀ। ਪਹਿਲਾਂ ਸਾਰਿਆਂ ਨੂੰ ਨਮਸਕਾਰ। ਪਹਿਲਾਂ ਮੇਰੇ ਵੀਰ ਜੀ, ਤੁਸੀਂ ਆਏ ਸਾਡੇ ਕੋਲੇ, ਤੁਹਾਡਾ ਬਹੁਤ ਜ਼ਿਆਦਾ ਧੰਨਵਾਦ।
ਗੋਲਡੀ ਜੀ, ਅਹਿਮਦਗੜ੍ਹ ਸ਼ਹਿਰ ਦੇ ਵਿੱਚ ਵਾਰਡਬੰਦੀ ਹੋਈ ਆ, ਤੁਹਾਨੂੰ ਕੋਈ ਵਾਰਡਬੰਦੀ ਨਾਲ ਮਤਲਬ ਹੈਗਾ?
ਵੀਰ ਜੀ, ਬਿਲਕੁਲ ਗਲਤ ਹੋਈ ਆ। ਮੈਨੂੰ ਕੱਲ੍ਹ ਹੀ ਪਤਾ ਲੱਗਿਆ, ਜਿਹੜੇ ਸਾਡੇ ਵਾਰਡ ਦੀਆਂ ਤਿੰਨ ਚਾਰ ਗਲੀਆਂ ਵਾਰਡ ਨੰਬਰ 15 ਜਾਂ 16 ਦੇ ਵਿੱਚ ਲਾਤੇ, ਵਿੱਕੀ ਜੀ ਦਾ ਵਾਰਡ ਆ ਜਿਹੜਾ ਇੱਧਰ ਆਪਣੇ ਟਰੱਕ ਯੂਨੀਅਨ ਦੀ ਬੈਕ ਸਾਈਡ, ਜਦ ਕਿ ਸਾਡਾ ਪਹਿਲਾਂ ਪੂਰੀ ਵਾਲਾ ਵਾਰਡ ਸੀ, ਬਿਲਕੁਲ ਸਾਡੇ ਨਜ਼ਦੀਕ ਸੀ ਸਾਡੇ ਐਮਸੀ ਸਾਹਿਬ, ਤੇ ਐਦਾਂ ਨਹੀਂ ਹੋਣਾ ਨਹੀਂ ਚਾਹੀਦਾ ਸੀ।
ਕਾਰਨ ਕੀ ਆ?
ਪਤਾ ਨਹੀਂ ਵੀਰ ਜੀ, ਇਹਦੇ ਕਾਰਨ ਨਹੀਂ ਦੱਸਦਾ ਪਰ।
ਨਹੀਂ, ਤੁਸੀਂ ਤਾਂ ਵੋਟ ਪਾਉਣੀ ਆ, ਤੁਹਾਨੂੰ ਕੀ ਫਰਕ ਪੈਣਾ?
ਨਹੀਂ, ਸਾਨੂੰ ਬਹੁਤ ਫਰਕ ਹੈ, ਸਾਡਾ ਕੰਮ ਹੀ ਨਹੀਂ ਹੋਣਾ ਜੀ। ਵਿਕਾਸ ਨੇ ਸਾਡੀ ਇੱਕ ਮੰਨ ਲਓ ਇੱਧਰਲਾ ਪਾਸਾ ਹੋਰ ਐਮਸੀ, ਇੱਧਰਲਾ ਪਾਸਾ ਹੋਰ ਐਮਸੀ ਆ, ਉਹ ਕੋਈ ਉਹ ਕਰਦਾ, ਉਹ ਕੋਈ ਉਹ ਕਰਦਾ, ਦੋਨਾਂ ਨੇ ਨਹੀਂ ਕਰਨਾ।
ਅੱਛਾ।
ਉਹ ਦੋਨੇ ਹੀ ਕਹਿਣਗੇ ਮੈਨੂੰ ਕੀ ਲੋੜ ਆ, ਉਹ ਕਹੂ ਮੈਨੂੰ ਕੀ ਲੋੜ ਆ।
ਇੱਕ ਇੱਕ ਗਲੀ ਤੇ ਇੱਕ ਵਾਰਡ ਚ ਹੋਣੀ ਚਾਹੀਦੀ ਹੈ ਨਾ।
ਵਾਰਡਬੰਦੀ ਕਿਉਂ ਕਰਾਈ ਜਾਂਦੀ ਹੈ, ਤੁਹਾਨੂੰ ਕੁਝ ਪਤਾ?
ਨਹੀਂ, ਇਹਦਾ ਨਹੀਂ ਪਤਾ ਵੀਰ ਜੀ।
ਨਹੀਂ ਤੁਹਾਨੂੰ ਪਤਾ?
ਨਹੀਂ ਨੌਲੇਜ। ਵਾਰਡਬੰਦੀ ਤਾਂ ਜ਼ਿਆਦਾ ਕਹਿੰਦੇ ਜੇ ਵਾਰਡ ਵਧਣੇ ਹੋਣ ਜਾਂ ਵਾਰਡ ਘਟਣੇ ਹੋਣ ਤਾਂ ਲੋੜ ਪੈਂਦੀ ਆ। ਜੇ ਵਾਰਡ ਆਲਰੇਡੀ ਉਨੇ ਹੀ ਰੱਖਣੇ, ਫਿਰ ਤਾਂ ਕੋਈ ਵਾਰਡਬੰਦੀ ਦਾ ਕੋਈ ਫਾਇਦਾ ਹੈ ਨਹੀਂਗਾ। ਇਹ ਤਾਂ ਪੋਲੀਟੀਕਲ ਹੈ ਤਾਂ।
ਵਾਰਡ ਤਾਂ ਉਨੇ ਹੀ ਰੱਖੇ।
ਵਾਰਡ ਤਾਂ ਉਨੇ ਹੀ ਆ, ਜ਼ਿਆਦਾ ਵਾਰਡ ਘਟਣ ਜਾਂ ਵਾਰਡ ਵਧਣ ਤਾਂ ਫਾਇਦਾ ਹੁੰਦਾ ਵਾਰਡਬੰਦੀ ਦਾ।
ਠੀਕ ਹੈ, ਸੋ ਸ਼ੁਕਰੀਆ। ਸੋ ਅੱਗੇ ਆਪਾਂ ਹੋਰ ਗੱਲ ਕਰਦੇ ਹੈਗੇ ਆ ਤੇ ਹੋਰ ਕੀ ਕਹਿਣਾ ਹੈਗਾ ਆਮ ਲੋਕਾਂ ਦਾ। ਸੋ ਹੁਣ ਮੇਨ ਬਾਜ਼ਾਰ ਦੇ ਵਿੱਚ ਆਪਾਂ ਆਏ ਹੈਗੇ ਆ ਮਹਾਵੀਰ ਜੀ ਕੋਲੇ, ਪ੍ਰਮੁੱਖ ਸੰਸਥਾ ਦੇ ਨਾਲ ਜੁੜੇ ਹੋਏ ਨੇ। ਸੋ ਵੱਡੀ ਸੰਸਥਾ ਹੈਗਾ, ਧਾਰਮਿਕ ਸੰਸਥਾ ਅਹਿਮਦਗੜ੍ਹ ਦੀ। ਸੋ ਸੋਨੂ ਜੀ ਨਾਲ ਗੱਲ ਕਰਦੇ ਹਾਂ। ਸੋਨੂ ਜੀ, ਅਹਿਮਦਗੜ੍ਹ ਸ਼ਹਿਰ ਦੇ ਵਿੱਚ ਵਾਰਡਬੰਦੀ ਹੋਈ ਆ, ਤੁਹਾਨੂੰ ਜਿਹੜੀ ਵਾਰਡਬੰਦੀ ਕਰਾਈ ਗਈ ਆ ਉਹਦੇ ਨਾਲ ਤੁਸੀਂ ਕਿੰਨਾ ਕੁ ਸਹਿਮਤ ਹੋ?
ਦੇਖੋ ਕਮਲ ਜੀ, ਤੁਸੀਂ ਜਿਹੜੀ ਗੱਲ ਪਹਿਲਾਂ ਕਹੀ ਸ਼ੁਰੂਆਤ ਦੇ ਵਿੱਚ ਵੀ ਜਿਹੜਾ ਸਾਡਾ ਧਿਆਨ ਰਹਿੰਦਾ ਉਹ ਹਰ ਟਾਈਮ ਧਾਰਮਿਕ ਐਕਟੀਵਿਟੀਆਂ ਤੇ ਰਹਿੰਦਾ। ਅਸੀਂ ਇਸ ਚੀਜ਼ਾਂ ਕੰਨੀ ਜਰਾ ਧਿਆਨ ਘੱਟ ਦਿੰਦੇ ਆ, ਪਰ ਜੋ ਵੀ ਵਾਰਡਬੰਦੀ ਹੋਈ ਆ, ਜੋ ਮੌਕੇ ਦੀ ਸਰਕਾਰ ਆ ਉਹਨੇ ਕੁਝ ਦੇਖਦੇ ਹੋਏ ਕੀਤਾ ਹੋਊਗਾ ਆਪਣੇ ਹਿਸਾਬ ਨਾਲ। ਪਰ ਜੋ ਵੀ ਅਸੀਂ ਫੇਸਬੁੱਕ ਤੇ, ਨੈੱਟ ਤੇ ਦੇਖ ਰਹੇ ਹਾਂ, ਤੁਹਾਡੀਆਂ ਇੰਟਰਵਿਊ ਵੀ ਪਾਈਆਂ ਹੋਈਆਂ ਨੇ, ਹੋਰ ਵੀ ਦੇਖ ਰਹੇ ਹਾਂ, ਉਹਦੇ ਵਿੱਚ ਵਿਰੋਧੀ ਧੜੇ, ਚਾਹੇ ਉਹ ਰਾਜਨ ਜੀ ਹੋਣ, ਕੋਈ ਵੀ ਹੋਵੇ, ਉਹਨਾਂ ਨੂੰ ਨਾਰਾਜ਼ਗੀ ਵੀ ਆ। ਦੇਖੋ, ਇਹ ਪੋਲੀਟੀਕਲ ਮਸਲਾ, ਮੈਂ ਜਰਾ ਬਚਦਾ ਵਾਰਡਬੰਦੀ ਤੇ ਆਪਦੇ ਵਿਚਾਰ
ਆਮ ਬੰਦੇ ਨੂੰ ਕੀ ਫਰਕ ਪੈਣ ਵਾਲਾ? ਤੁਸੀਂ ਤਾਂ ਵੋਟ ਪਾਉਣੀ ਹੈ, ਜਾਂ ਤੁਹਾਨੂੰ ਹੋਰ ਵੀ ਕੋਈ ਫਰਕ ਆ?
ਆਮ ਬੰਦੇ ਨੂੰ ਦੇਖੋ, ਜੇ ਤਾਂ ਉਹਦੇ ਵਾਰਡ ਬਦਲੇ ਗਏ, ਉਹ ਆਧਾਰ ਕਾਰਡਾਂ ਤੇ ਜਾਂ ਕੋਈ ਬੈਂਕ ਦੇ ਡਾਕੂਮੈਂਟ ਉੱਥੇ ਜਿਹੜੇ ਮੰਗਦੇ ਆ, ਜੇ ਉਹਨਾਂ ਦੇ ਵਿੱਚ ਦਿੱਕਤ ਆਈ ਤਾਂ ਆਮ ਬੰਦੇ ਨੂੰ ਬਹੁਤ ਵੱਡੀ ਦਿੱਕਤ ਉਹਦੇ ਵਿੱਚ ਆਈ।
ਹੋਰ ਕੋਈ ਤੁਹਾਨੂੰ ਦਿੱਕਤ?
ਹੋਰ ਆਮ ਬੰਦੇ ਨੂੰ ਇਸ ਚੀਜ਼ਾਂ ਤੋਂ ਕੋਈ ਇੰਟਰਸਟ ਨਹੀਂ। ਉਹਨੇ ਤਾਂ ਆਪਣੀ ਵੋਟ ਦਾ ਅਧਿਕਾਰ ਆ, ਇੱਧਰ ਨਹੀਂ ਉੱਧਰ ਪਾਤੀ। ਉਹਨੂੰ ਤਾਂ ਬਸ ਇਸ ਚੀਜ਼ ਤੋਂ ਹੀ ਮਤਲਬ ਆ ਵੀ ਕੱਲ੍ਹ ਨੂੰ ਮੈਂ ਕੋਈ ਸਰਕਾਰੀ ਕੰਮ ਕਰਾਉਣ ਜਾਵਾਂ ਤਾਂ ਉਹਦੇ ਵਿੱਚ ਮੈਨੂੰ ਦਿੱਕਤ ਨਾ ਆਵੇ।
ਤੁਹਾਡਾ ਤਾਂ ਇਹ ਕਹਿਣਾ ਕਿ ਜੇ ਤੁਹਾਡੇ ਕਾਰਡਾਂ ਦੇ ਉੱਤੇ, ਆਧਾਰ ਕਾਰਡ ਦੇ ਉੱਤੇ ਜਾਂ ਤੁਹਾਡੇ ਜਿੱਥੇ ਵੀ ਤੁਹਾਡੇ ਨਾਮ ਚੇਂਜ ਹੋਣ ਵਾਲੇ ਨੇ, ਇਹ ਸਰਕਾਰ ਆਪਣੇ ਲੈਵਲ ਤੇ ਕਰ ਦੇਵੇ, ਫਿਰ ਤੁਹਾਨੂੰ ਕੋਈ ਦਿੱਕਤ ਨਹੀਂ।
ਹਾਂ, ਜੇ ਦੇਖੋ ਜਿਨ੍ਹਾਂ ਦੇ ਨਾਮ ਇਸ ਵਾਰਡਬੰਦੀ ਨਾਲ ਆਧਾਰ ਕਾਰਡਾਂ ਤੇ ਜਾਂ ਕੋਈ ਵੀ ਸਰਕਾਰੀ ਡਾਕੂਮੈਂਟ ਤੇ ਬਦਲੇ ਆ, ਤਾਂ ਸਰਕਾਰ ਆਪਦੀ ਜ਼ਿੰਮੇਵਾਰੀ ਦੇ ਨਾਲ ਉਹਦੇ ਘਰੇ ਜਾ ਕੇ ਕੰਮ ਕਰਕੇ ਆਵੇ ਤਾਂ ਕਿ ਆਮ ਜਨਤਾ ਪਰੇਸ਼ਾਨ ਨਾ ਹੋਵੇ।
ਫਿਰ ਕੋਈ ਦਿੱਕਤ ਨਹੀਂ।
ਫਿਰ ਸਾਨੂੰ ਕੋਈ ਦਿੱਕਤ ਨਹੀਂ ਹੈ ਜੀ, ਅਸੀਂ ਸਰਕਾਰ ਦੇ ਨਾਲ ਹਾਂ।
ਬਿਲਕੁਲ ਠੀਕ ਹੈ ਜੀ, ਬਹੁਤ ਸ਼ੁਕਰੀਆ ਤੁਹਾਡਾ ਗੱਲਬਾਤ ਕਰਨ ਲਈ। ਸੋ ਆਪਾਂ ਅੱਗੇ ਹੋਰ ਚੱਲਦੇ ਹਾਂ, ਸੋ ਹੋਰ ਕਿਸੇ ਪ੍ਰਮੁੱਖ ਹਸਤੀ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਉਹਨਾਂ ਦਾ ਕੀ ਕਹਿਣਾ ਹੈਗਾ। ਹੁਣ ਪਹੁੰਚੇ ਹੋਏ ਹਾਂ ਆਪਾਂ ਅਹਿਮਦਗੜ੍ਹ ਦੇ ਰੇਲਵੇ ਰੋਡ ਦੇ ਉੱਤੇ। ਰੇਲਵੇ ਰੋਡ ਤੇ ਗੁਪਤਾ ਜੀ ਨੇ, ਬਿਜਲੀ ਵਾਲੇ, ਬਹੁਤ ਵੱਡਾ ਪਰਿਵਾਰ ਆ।
ਸਿਆੜ ਪਿੰਡ ਤੋਂ ਸੇ ਗੁਪਤਾ ਜੀ ਨਾਲ ਗੱਲਬਾਤ ਕਰਦੇ ਹਾਂ। ਗੁਪਤਾ ਜੀ, ਅਹਿਮਦਗੜ੍ਹ ਸ਼ਹਿਰ ਦੇ ਵਿੱਚ ਵਾਰਡਬੰਦੀ ਹੋਈ, ਵੈਸੇ ਤਾਂ ਸਾਰੇ ਪੰਜਾਬ ਦੇ ਵਿੱਚ ਹੀ ਹੋਈ ਆ, ਵੱਖ-ਵੱਖ ਸ਼ਹਿਰਾਂ ਦੇ ਵਿੱਚ, ਤਾਂ ਉਸੇ ਲੜੀ ਤਹਿਤ ਆਪਣੇ ਸ਼ਹਿਰ ਦੇ ਵਿੱਚ ਵੀ ਹੋਈ ਆ। ਵਾਰਡਬੰਦੀ ਨੂੰ ਲੈ ਕੇ ਇੱਕ ਕਨਫਿਊਜ਼ਨ ਆ। ਜ਼ਿਆਦਾਤਰ ਲੋਕ ਨੇ ਜਿਹੜੇ ਖਾਸ ਤੌਰ ਤੇ ਕਹਿ ਸਕਦੇ ਹਾਂ ਆਪਾਂ, ਜਿਹੜੇ ਵੋਟਾਂ ਦੇ ਵਿੱਚ ਪਹਿਲਾਂ ਐਮਸੀ ਖੜੇ ਹੋਏ ਨੇ, ਜਿੱਤੇ ਹੋਏ ਨੇ, ਤੇ ਹੁਣ ਜਿਹੜੇ ਜਿੱਤਣ ਦੇ ਖੜਨ ਦੇ ਚਾਹਵਾਨ ਨੇ, ਉਹ ਕਹਿ ਰਹੇ ਨੇ ਕਿ ਵਾਰਡਬੰਦੀ ਗਲਤ ਹੋਈ ਆ। ਕੀ ਤੁਹਾਨੂੰ ਲੱਗਦਾ ਕਿ ਆਮ ਬੰਦੇ ਨੂੰ ਇਹਦੇ ਨਾਲ ਕੋਈ ਫਰਕ ਪੈਣ ਵਾਲਾ?
ਸਰ ਦੇਖੋ, ਗੱਲ ਹੈ ਵਾਰਡਬੰਦੀ ਤਾਂ ਵੈਸੇ ਗਲਤ ਹੋਈ ਆ, ਤਾਂ ਆਮ ਬੰਦੇ ਨੂੰ ਫਰਕ ਪਤਾ ਹੋਊਗਾ, ਕਿਉਂਕਿ ਜਿਵੇਂ ਸਾਨੂੰ ਕਈ ਪਤਾ ਨਹੀਂ ਲੱਗਿਆ ਵੀ ਕਿਹੜਾ ਵਾਰਡ ਇਹਨਾਂ ਨੇ ਕੱਟਤਾ ਔਰ ਕਿਹੜਾ ਸਾਨੂੰ ਕਿੱਥੇ ਲਗਾਤਾ, ਸਾਨੂੰ ਪਤਾ ਹੀ ਨਹੀਂ ਹੈਗਾ ਇਸ ਵਾਰ ਹਾਲੇ ਤੱਕ ਨਾ ਇਹਨਾਂ ਨੇ ਕਲੀਅਰ ਕੀਤਾ। ਜਿਵੇਂ ਅੱਗੇ 2 ਮਹੀਨੇ ਪਹਿਲਾਂ ਇਹ ਕਹਿ ਦਿੰਦੇ ਨੇ ਵੀ ਇਹ ਵਾਰਡਬੰਦੀਆਂ ਹੋਣੀ ਆ, ਇਸ ਵਾਰ ਤਾਂ ਐਡ ਸਪੋਰਟ ਤੇ ਇਹਨਾਂ ਨੇ ਕੰਮ ਕੀਤਾ, ਅੰਦਰੋਂ ਗਤੀ ਕਰਕੇ ਨਾਲ ਦੀ ਨਾਲ ਇਹਨਾਂ ਨੇ ਸ਼ੋਅ ਪੇਸ਼ ਕਰਤਾ ਇਹਨਾਂ ਨੇ ਜੀ।
ਤੁਹਾਨੂੰ ਕੀ ਫਰਕ ਪੈਣਾ ਉਹਦੇ ਨਾਲ?
ਫਰਕ ਇਹ ਵੀ ਜਿਵੇਂ ਹੁਣ ਸਾਨੂੰ ਮਤਲਬ ਜਿਵੇਂ ਸਾਡਾ ਏਰੀਆ ਬਹੁਤ ਵਧੀਆ ਏਰੀਆ, 11 ਨੰਬਰ ਵਾਰਡ ਆ ਮੇਰਾ, 11 ਨੰਬਰ ਵਾਰਡ ਦੇ ਵਿੱਚ ਸਾਰੇ ਮਤਲਬ ਮਹਾਜਨ ਪਰਿਵਾਰ ਨੇ ਜੀ ਉਹ 'ਚ।
ਨਹੀਂ, ਉਹ 11 ਦੀ ਜਗ੍ਹਾ ਤੇ ਹੁਣ 10 ਬਣ ਗਿਆ, ਚਾਹੇ ਉਹ 8 ਬਣ ਗਿਆ, ਚਾਹੇ 2 ਬਣ ਗਿਆ, ਤੁਹਾਨੂੰ ਫਰਕ ਕੀ ਪੈਣਾ ਉਹਦੇ ਨਾਲ?
ਜਿਵੇਂ ਇੱਕ 11 ਨੰਬਰ ਮੇਰਾ ਆਪਣਾ ਖੁਦ ਪਰਿਵਾਰ ਸੀ ਜੀ, ਸਾਰਾ ਪਰਿਵਾਰ ਦਾ ਮੈਨੂੰ ਪਤਾ ਸੀ ਵੀ 11 ਨੰਬਰ ਵਾਰਡ ਦੇ ਵਿੱਚ ਆ। ਹੁਣ ਜਿਵੇਂ ਚੱਕ ਕੇ ਇਹਨੂੰ 10 ਦੇ ਵਿੱਚ ਲਗਾਤਾ ਤਾਂ ਉਹਦੇ ਚ ਲਗਾਤਾ, ਪਰ ਪਰਿਵਾਰਕ ਖਿੰਡਣ ਵਾਲੀ ਗੱਲ ਹੋ ਜਾਣੀ ਹੈ ਜੀ ਇਹ।
ਤੁਹਾਡਾ ਕੁਛ ਘਰ ਖਿੰਡੇ ਨੇ?
ਕੁਝ ਚਲੇ ਗਏ ਜੀ, ਜਿਵੇਂ ਮੇਰੇ ਕੁਝ ਪਰਿਵਾਰ ਖਿੰਡ ਗਏ, ਉਧਰ ਚਲੇ ਗਏ, ਕੁਝ ਇੱਧਰ ਆ ਗਏ ਜੀ।
ਚਲੋ ਵੋਟ ਤਾਂ ਉਹਨਾਂ ਨੇ ਵੀ ਪਾਉਣੀ ਹੈ, ਤੁਸੀਂ ਵੀ ਵੋਟ ਪਾਉਣੀ ਹੈ, ਕੋਈ ਕਿਸੇ ਬੂਥ ਤੇ ਪਾ ਦੂਗਾ, ਕੋਈ ਕਿਸੇ ਬੂਥ ਤੇ ਪਾ ਦੂਗਾ, ਪਰ ਫਰਕ ਕੀ ਪਊਗਾ ਤੁਸੀਂ?
ਫਰਕ ਇਹ ਪਊਗਾ ਜੀ, ਜਿਵੇਂ ਕਈ ਬੰਦਿਆਂ ਨੇ 4 ਸਾਲ ਦੀ ਮਿਹਨਤ ਕੀਤੀ ਹੁੰਦੀ ਆ, ਉਹਨਾਂ ਨੇ ਆਪਣੀ 11 ਨੰਬਰ ਵਾਰਡ 'ਚ ਪੂਰੀ ਮਿਹਨਤ ਕੀਤੀ ਹੋਈ ਸੀ 4 ਸਾਲ ਦੇ ਵਿੱਚ।
ਪਰ ਆਮ ਬੰਦੇ ਨੂੰ ਕੀ ਪਊ? ਉਹ ਤਾਂ ਉਹਨਾਂ ਨੂੰ ਫਰਕ ਪਊਗਾ ਨਾ ਜਿਨ੍ਹਾਂ ਨੇ ਵੋਟਾਂ ਦੇ ਵਿੱਚ ਖੜਨਾ, ਕਿ ਤੁਸੀਂ ਵੀ ਖੜਨਾ?
ਦੇਖੋ ਜੀ, ਮੇਰਾ ਤਾਂ ਵੈਸੇ ਭਤੀਜਾ ਖੜ ਰਿਹਾ ਜੀ, ਹਨੀ ਹਿਮਾਂਸ਼ੂ ਗੁਪਤਾ, ਘੁੱਗੀ ਬਿਜਲੀ ਵਾਲੇ ਦਾ ਬੇਟਾ।
ਠੀਕ ਹੈ।
ਤਾਂ ਉਹਦੀ ਬੰਦੇ ਦੀ ਬਹੁਤ ਪਰ ਉਹ ਕਈ ਮਤਲਬ 3-4 ਸਾਲ ਤੋਂ ਪ੍ਰੈਕਟਿਸ ਕਰ ਰਿਹਾ ਸੀ, ਮਤਲਬ ਆਪਣੀ ਸੇਵਾ ਕਰ ਰਿਹਾ ਸੀ ਵੀ ਮਤਲਬ ਵਾਰਡ ਦੇ ਵਿੱਚ ਖੜਨ ਵਾਸਤੇ ਜੀ।
ਉਹ ਤਾਂ ਪਹਿਲੀ ਵਾਰੀ ਖੜ ਰਹੇ ਨੇ ਨਾ? ਠੀਕ ਹੈ, ਤਾਂ ਤੁਹਾਨੂੰ ਇਹ ਲੱਗਦਾ ਕਿ ਜਿਹੜਾ ਬੰਦਾ ਹੁਣ ਲਗਾਤਾਰ ਖੜਨ ਦਾ ਚਾਹਵਾਨ ਸੀ ਤੇ ਉਹ ਸੇਵਾ ਕਰ ਰਿਹਾ ਸੀਗਾ, ਹੁਣ ਉਹਦਾ ਵਾਰਡ ਬਦਲ ਗਿਆ, ਹੁਣ ਜਿੱਥੇ ਉਹਨੇ ਸੇਵਾ ਨਹੀਂ ਕੀਤੀ ਉਹ ਕੁਝ ਜੁੜ ਗਏ, ਹੁਣ ਉਹਨੂੰ ਪਤਾ ਹੀ ਨਹੀਂ।
ਹਾਂ, ਉਹਨੂੰ ਪਤਾ ਹੀ ਨਹੀਂ ਹੈਗਾ, ਉਹਨੂੰ ਕੁਝ ਪਤਾ ਹੀ ਨਹੀਂ ਹੈਗਾ। ਫਿਰ ਉਹਨੂੰ ਫੇਰ ਮਿਹਨਤ ਕਰਨੀ ਪੈਣੀ ਆ, ਕਿਉਂਕਿ ਟਾਈਮ ਥੋੜਾ, ਸ਼ਾਇਦ ਅਪ੍ਰੈਲ ਜਾਂ ਮਈ ਦੇ ਵਿੱਚ ਵੋਟਾਂ ਆ ਜਾਣ।
ਤਾਂ ਕਰੂਗਾ ਜੇ ਉਹਨੂੰ ਇਹ ਪਤਾ ਲੱਗੂਗਾ ਕਿ ਮੇਰੇ ਵੋਟਰ ਕਿਹੜੇ ਨੇ,
ਮੇਰੇ ਵੋਟਰ ਕਿਹੜੇ ਨੇ, ਕਿਉਂਕਿ ਹਾਲੇ ਵੋਟਰ ਪਤਾ ਹੀ ਨਹੀਂ ਹੈਗਾ ਉਹਨਾਂ ਨੂੰ, ਵਾਰਡਬੰਦੀ ਬਾਰੇ ਕਲੀਅਰ ਹੀ ਨਹੀਂ ਹੈਗਾ ਵੀ ਵਾਰਡ ਸਾਡਾ ਹੈ ਕਿਹੜਾ ਜੀ।
ਸੋ ਇਹ ਜਿਹੜੀਆਂ ਸਮੱਸਿਆਵਾਂ ਨੇ, ਇਸ ਤੋਂ ਇਲਾਵਾ ਕੋਈ ਹੋਰ ਸਮੱਸਿਆ ਹੈ ਤੁਹਾਡੇ ਸਾਹਮਣੇ?
ਸਰ, ਹੋਰ ਤਾਂ ਕੋਈ ਸਮੱਸਿਆ ਨਹੀਂ ਹੈ। ਹਾਂ।
ਸੋ ਇਹ ਗੁਪਤਾ ਜੀ ਨੇ ਦੱਸਿਆ ਕਿ ਜਿਹੜੇ ਬੰਦੇ ਵੋਟਾਂ ਦੇ ਵਿੱਚ ਖੜਨ ਦੇ ਚਾਹਵਾਨ ਨੇ, ਜਿਹੜੇ ਲਗਾਤਾਰ ਆਪਣੇ ਵੋਟਰਾਂ ਨਾਲ ਰਾਬਤਾ ਕਾਇਮ ਕੀਤਾ ਹੋਇਆ ਜਿਨ੍ਹਾਂ ਨੇ, ਜਾਂ ਉਹਨਾਂ ਦੇ ਕੰਮ ਕਰਵਾਉਂਦੇ ਰਹੇ ਨੇ, ਜਾਂ ਉਹਨਾਂ ਦੇ ਦੁੱਖ ਸੁੱਖ ਦੇ ਵਿੱਚ ਜਾਂਦੇ ਰਹੇ ਨੇ, ਜਿਹਨੇ ਆਪਣਾ ਆਧਾਰ ਬਣਾਇਆ, ਉਹ ਹੁਣ ਜਿਹੜੇ ਹੈਗੇ ਨੇ ਕੁਝ ਵੋਟਰ ਉਹਨਾਂ ਦੇ ਟੁੱਟ ਜਾਣਗੇ। ਇਹਦਾ ਮਤਲਬ ਇਹੀ ਆ ਕਿ ਉਹ ਵੋਟਾਂ ਨਹੀਂ ਪਾ ਸਕਣਗੇ ਉਹਨਾਂ ਨੂੰ।
ਨਹੀਂ ਪਾ ਬਿਲਕੁਲ ਸਹੀ ਹੈ ਜੀ।
ਇਹ ਕਹਿਣਾ ਤੁਹਾਡਾ? ਸੋ ਇਹ ਇਹਨਾਂ ਦੇ ਵਿਚਾਰ ਸੀ। ਤੋਂ ਅੱਗੇ ਵੀ ਗੱਲਬਾਤ ਕਰਦੇ ਹਾਂ, ਹੋਰ ਦੇਖਦੇ ਹਾਂ, ਮੋਹਤਬਰ ਬੰਦਿਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਆਮ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਉਹਨਾਂ ਦਾ ਕੀ ਕਹਿਣਾ। ਚਲੋ ਜੀ। ਸੋ ਰੇਲਵੇ ਰੋਡ ਦੇ ਉੱਤੇ ਹੀ ਇੱਕ ਹੋਰ ਛੋਟੇ ਦੁਕਾਨਦਾਰ ਨੇ, ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਵਰਨ ਜੀ ਨੇ, ਜੋ ਬਿਜਲੀ ਦੀ ਦੁਕਾਨ ਹੈ ਇਹਨਾਂ ਦੀ, ਇੱਕ ਛੋਟੀ ਦੁਕਾਨ ਹੈਗੀ ਆ, ਛੋਟੇ ਵਪਾਰੀ ਨੇ, ਕਾਰੋਬਾਰੀ ਨੇ, ਮਿਹਨਤੀ ਨੇ, ਮਕੈਨਿਕ ਨੇ, ਤੇ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਵਰਨ ਜੀ, ਕੀ ਹਾਲ ਹੈ?
ਹਾਂਜੀ, ਵਧੀਆ ਵੀਰ ਜੀ।
ਸਵਰਨ ਜੀ, ਅਹਿਮਦਗੜ੍ਹ ਸ਼ਹਿਰ ਦੇ ਵਿੱਚ ਵਾਰਡਬੰਦੀ ਹੋਈ ਆ।
ਹਾਂਜੀ ਹਾਂਜੀ।
ਕੁਝ ਲੋਕਾਂ ਨੂੰ ਇਤਰਾਜ਼ ਆ ਕਿ ਵਾਰਡਬੰਦੀ ਸਹੀ ਨਹੀਂ ਹੋਈ ਹੈਗੀ, ਤੁਹਾਨੂੰ ਕੋਈ ਫਰਕ ਪੈਣਾ ਇਸ ਵਾਰਡਬੰਦੀ ਨਾਲ ਕਿ ਕੋਈ ਦਿੱਕਤ ਨਹੀਂ?
ਨਹੀਂ, ਵੈਸੇ ਤਾਂ ਦੇਖੋ ਉਹਨਾਂ ਨੇ ਆਪਦੇ ਹਿਸਾਬ ਨਾਲ ਕੀਤੇ ਹੋਣੇ ਨੇ ਜੀ, ਜਿਵੇਂ ਵੀ ਕੀਤਾ ਹੋਊਗਾ। ਹਾਂਜੀ।
ਤੁਹਾਨੂੰ ਲੱਗਦਾ ਕਿ ਤੁਹਾਨੂੰ ਕੋਈ ਫਰਕ ਪੈਣਾ? ਵਾਰਡ ਜਿੱਥੇ ਮਰਜ਼ੀ ਤੁਹਾਨੂੰ ਵੋਟ ਪਾਉਣੀ ਪਏ, ਤੁਸੀਂ ਤਾਂ ਵੋਟ ਹੀ ਪਾਉਣੀ ਆ।
ਹਾਂਜੀ, ਦੇਖੋ ਅਸੀਂ ਤਾਂ ਵੋਟ ਹੀ ਪਾਉਣੀ ਆ, ਮੈਨੂੰ ਤਾਂ ਕੋਈ ਇਤਰਾਜ਼ ਨਹੀਂ ਜੀ। ਹਾਂਜੀ ਹਾਂਜੀ, ਠੀਕ ਹੈ ਜੀ, ਬਸ ਓਕੇ ਆ।
ਕੋਈ ਇਤਰਾਜ਼ ਨਹੀਂ, ਤੁਹਾਡੇ ਹਿਸਾਬ ਨਾਲ ਠੀਕ ਆ? ਸੋ ਇਹ ਸੀ ਦੁਕਾਨਦਾਰ ਛੋਟੇ, ਇਹਨਾਂ ਦਾ ਕਹਿਣਾ ਕਿ ਸਾਨੂੰ ਕੋਈ ਵੀ ਫਰਕ ਨਹੀਂ ਹੈਗਾ, ਅਸੀਂ ਤਾਂ ਵੋਟ ਹੀ ਪਾਉਣੀ ਹੈਗੀ ਆ, 10 ਨੰਬਰ 'ਚ ਨਾ ਹੋਈ 9 ਨੰਬਰ 'ਚ ਪਾ ਦੇਵਾਂਗੇ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਠੀਕ ਹੈ ਨਾ?
ਹਾਂਜੀ ਹਾਂਜੀ।
ਸੋ ਦੇਖਦੇ ਹਾਂ ਹੁਣ ਅੱਗੇ ਗੱਲਬਾਤ ਕਰਦੇ ਹਾਂ ਹੋਰ ਕਿਸੇ ਵੀਰ ਨਾਲ ਤੇ ਉਹਨਾਂ ਦਾ ਕੀ ਕਹਿਣਾ। ਸੋ ਰੇਲਵੇ ਰੋਡ ਦੇ ਉੱਤੇ ਹੀ ਚੌਧਰੀ ਸਵੀਟ ਸ਼ਾਪ ਕੋਲੇ ਪਹੁੰਚੇ ਹਾਂ। ਇਹ ਪਹਿਲਾਂ MC ਰਹੇ ਨੇ, ਸਾਬਕਾ MC ਨੇ ਇਹ। ਸੋ ਗੱਲਬਾਤ ਕਰਦੇ ਹਾਂ। ਚੌਧਰੀ ਸਾਹਿਬ, ਅਹਿਮਦਗੜ੍ਹ ਸ਼ਹਿਰ ਦੇ ਵਿੱਚ ਵਾਰਡਬੰਦੀ ਹੋਈ ਆ, ਸਾਰੇ ਪੰਜਾਬ 'ਚ ਹੋਈ ਆ ਵਾਰਡਬੰਦੀ।
ਜੀ।
ਵਾਰਡਬੰਦੀ ਨੂੰ ਲੈ ਕੇ ਕੁਝ ਲੋਕ ਜਿਹੜਾ ਹੈਗਾ ਉਹਨਾਂ 'ਚ ਕਨਫਿਊਜ਼ਨ ਹੈ ਕਿ ਵਾਰਡਬੰਦੀ ਸਹੀ ਨਹੀਂ ਹੋਏਗੀ, ਕੁਝ ਲੋਕ ਇਹ ਕਹਿ ਰਹੇ ਨੇ ਕਿ ਵਾਰਡਬੰਦੀ ਸਹੀ ਹੋਈ ਆ। ਤੁਹਾਡੇ ਕੀ ਵਿਚਾਰ ਨੇ? ਤੁਹਾਡਾ ਕੀ?
ਦੇਖੋ, ਸਾਡਾ ਵਿਚਾਰ ਇਹ ਹੈ ਵੀਰ ਜੀ ਕਿ ਵੀ ਵਾਰਡਬੰਦੀ ਤਾਂ ਚਲੋ ਹੋ ਗਈ ਹੈ, ਠੀਕ ਹੈ, ਪਰ ਜੇ ਵਾਰਡ ਵੱਧ ਕਰਨੇ ਸੀ ਨਾ ਇਹਨਾਂ ਨੇ, ਮਤਲਬ 17 ਤੋਂ 19 ਕਰਨੇ ਸੀ, 18 ਕਰਨੇ ਸੀ, ਫਿਰ ਲੋੜ ਸੀ, ਪਰ ਵਰਨਾ ਹੁਣ ਕੋਈ ਲੋੜ ਨਹੀਂ ਸੀਗੀ।
ਤੇ ਜਿਹੜੀ ਵਾਰਡਬੰਦੀ ਆ ਇਹ, ਇਹਦੇ ਨਾਲ ਤੁਹਾਨੂੰ ਕੀ ਫਰਕ ਪੈਣਾ?
ਸਾਨੂੰ ਕੋਈ ਫਰਕ ਨਹੀਂ ਪੈਣਾ ਹੈਗਾ ਬਿਲਕੁਲ ਵੀ। ਸਾਡੇ ਤੇ ਤਾਂ ਐਂ ਲਾ ਲਓ ਵੀ ਤੁਸੀਂ ਜਿੱਥੇ ਵੀ ਸਾਡੇ ਭਰਾ ਨੂੰ ਖੜਾਓਗੇ, ਜਿੱਥੇ ਮਰਜ਼ੀ ਖੜਾ ਦਿਓ, ਅਸੀਂ ਤਾਂ ਦੇਖੋ ਖੜਨਾ ਜਿੱਤਣ ਵਾਸਤੇ ਹੀ ਖੜਨਾ ਹੈਗਾ।
ਇਸ ਵਾਰ ਫਿਰ ਕਿਹੜੇ ਵਾਰਡ 'ਚੋਂ ਖੜ ਰਹੇ ਹੋ?
ਹਲੇ ਕੋਈ ਵਿਚਾਰ ਨਹੀਂ ਹੈ ਸਾਡਾ, ਜਦੋਂ ਵਿਚਾਰ ਹੋਊਗਾ ਭਰਾ ਨੂੰ ਪਹਿਲਾਂ ਅਸੀਂ ਦੱਸਾਂਗੇ।
ਖੜਨਾ ਜ਼ਰੂਰ ਆ ਪਾਣੀ।
ਦੇਖੋ, ਚਾਂਸ ਪੂਰੇ ਨੇ, ਬਾਕੀ ਆਪਾਂ ਕੋਈ ਹਲੇ ਕਮਿਟਮੈਂਟ ਕੋਈ ਨਹੀਂ ਹੋਈ ਹੈ ਕਿਤੇ ਵੀ। ਜਦੋਂ ਕੋਈ ਹੋਊਗੀ ਤੁਹਾਨੂੰ ਪਹਿਲਾਂ ਦੱਸਾਂਗੇ, ਜਿੰਨੇ ਸਾਡੇ ਭਰਾ ਨੇ ਸਾਰਿਆਂ ਨੂੰ ਪਹਿਲਾਂ ਹੀ ਦੱਸ ਕੇ ਫਿਰ ਖੜਾਂਗੇ।
ਸੋ ਚੌਧਰੀ ਸਵੀਟ ਸ਼ਾਪ ਜਿਹੜੇ ਹੈਗਾ ਦਬੇ ਸੁਰ ਦੇ ਨਾਲ ਕਹਿ ਰਹੇ ਨੇ ਕਿ ਮੈਂ ਖੜਨਾ ਜ਼ਰੂਰ ਆ, ਪਰ ਕਿੱਥੋਂ ਖੜਨਾ ਹਜੇ ਮੈਂ ਡਿਸਕਲੋਜ਼ ਨਹੀਂ ਕਰਨਾ। ਬਹੁਤ ਵਿਚਾਰਾਂ ਹੁੰਦੀਆਂ ਨੇ। ਸੋ ਕਿਹੜੇ ਕਿਹੜੇ ਜਿਹੜੇ ਵਿਅਕਤੀ ਨੇ ਖੜ ਰਹੇ ਨੇ ਵੋਟਾਂ ਦੇ ਵਿੱਚ ਆਉਣ ਵਾਲੀਆਂ ਨਗਰ ਕੌਂਸਲ ਦੀਆਂ ਚੋਣਾਂ ਦੇ ਵਿੱਚ, ਸੋ ਉਹ ਵੀ ਬਾਹਰ ਆ ਰਹੇ ਨੇ ਆਹਿਸਤਾ ਆਹਿਸਤਾ। ਤੇ ਉਹਨਾਂ ਦੇ ਵਿੱਚ ਚੌਧਰੀ ਸਵੀਟ ਸ਼ਾਪ, ਸੋ ਸਾਨੂੰ ਨਹੀਂ ਪਤਾ ਸੀ ਪਰ ਇਹ ਵੀ ਬਾਹਰ ਆਏ ਨੇ। ਸੋ ਇਹਨਾਂ ਨੇ ਦੱਸਿਆ ਕਿ ਸਾਨੂੰ ਵਾਰਡ ਦੇ ਨਾਲ ਕੋਈ ਫਰਕ ਨਹੀਂ ਹੈਗਾ, ਪਰ ਸਿਰਫ ਸਾਨੂੰ ਹੋਰ ਕੀ ਕੋਈ ਲੱਗਦਾ ਤੁਹਾਨੂੰ ਕੋਈ ਫਰਕ ਹੈਗਾ?
ਨਹੀਂ, ਕੋਈ ਫਰਕ ਨਹੀਂ।
ਤੁਸੀਂ ਤਾਂ ਵੋਟ ਹੀ ਪਾਉਣੀ ਜਿੱਥੇ ਮਰਜ਼ੀ ਹੋਵੇ।
ਬਿਲਕੁਲ, ਮੈਂ ਕਹਿੰਦਾ ਵੀ ਦੇਖੋ ਵਾਰਡਬੰਦੀ ਕੀਤੀ ਹੈ, ਪਰ ਜੇ ਵਾਰਡ ਵੱਧਦੇ ਤਾਂ ਜ਼ਿਆਦਾ ਹਰੇਕ ਬੰਦੇ ਨੇ ਖੁਸ਼ ਹੋਣਾ ਸੀਗਾ।
ਪਰ ਇੱਕ ਹੋਰ ਗੱਲ ਆ ਕਿ ਜਿਹੜੀ ਵਾਰਡਬੰਦੀ ਆ ਉਹਦੇ ਦੋ ਕਾਰਨ ਹੁੰਦੇ ਨੇ। ਕੀ ਕੀ ਕਾਰਨ ਹੁੰਦੇ ਨੇ ਉਹ ਮੈਂ ਤੁਹਾਨੂੰ ਦੱਸਦਾ। ਇੱਕ ਤਾਂ ਹੁੰਦਾ ਤੁਹਾਡਾ ਕਾਰਨ, ਤੁਸੀਂ ਕਿਹਾ ਕਿ ਜੇ ਵੱਧ ਜਾਂਦੀ ਗਿਣਤੀ ਵੋਟਰਾਂ ਦੀ, ਹਨਾ।
ਬਿਲਕੁਲ ਬਿਲਕੁਲ ਬਿਲਕੁਲ
ਦੂਜੀ ਵਾਰਡਬੰਦੀ ਦਾ ਕਾਰਨ ਇਹ ਹੁੰਦਾ ਕਿ ਬੈਲੈਂਸ ਕਰਨਾ, ਜਿਵੇਂ ਕਿਸੇ 11 ਨੰਬਰ ਦੇ ਵਿੱਚ ਵੱਧ ਕੇ ਘਰ ਵੱਧ ਗਏ, ਉਹਨਾਂ ਨੂੰ ਆਪਾਂ ਨੇ 12 'ਚ ਪਾਉਣਾ, 12 'ਚ ਘੱਟ ਨੇ, ਤਾਂ ਉਹਨੂੰ ਬੈਲੈਂਸ ਕਰਨ ਵਾਸਤੇ ਵਾਰਡਬੰਦੀ ਵੀ ਜ਼ਰੂਰੀ ਹੁੰਦੀ ਹੈ।
ਬਿਲਕੁਲ ਬਿਲਕੁਲ।
ਇਹ ਕੀ ਕਹਿਣਾ ਤੁਹਾਡਾ?
ਨਹੀਂ ਹੈਗੀ ਤਾਂ ਦੇਖੋ ਜ਼ਰੂਰੀ ਹੈ, ਪਰ ਜਿੰਨੀ ਇਸ ਟਾਈਮ ਵੋਟ ਹੈ ਨਾ ਸ਼ਹਿਰ ਦੀ, ਇਹ ਆਪਾਂ ਜੇ ਅਗਰ ਵੋਟ ਜ਼ਿਆਦਾ ਹੁੰਦੀ ਤਾਂ ਵਾਰਡ ਵੀ ਵੱਧਦਾ, ਪਰ ਜੇ ਵਾਰਡ ਨਹੀਂ ਵਧਿਆ ਤਾਂ ਵਾਰਡਬੰਦੀ ਦੀ ਲੋੜ ਨਹੀਂ ਸੀਗੀ, ਬਿਲਕੁਲ ਲੋੜ ਨਹੀਂ ਸੀਗੀ।
ਹਾਂ, ਲੋੜ ਨਹੀਂ ਸੀ ਤੁਹਾਡਾ ਕਹਿਣਾ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਕਿੰਨਾ ਕੁ ਸਹਿਮਤ ਹੁੰਦੇ ਉਹਦੇ ਨਾਲ। ਸੋ ਅੱਗੇ ਹੋਰ ਗੱਲ ਕਰਦੇ ਹਾਂ ਕੀ ਕਹਿਣਾ ਹੈਗਾ ਆਮ ਹੋਰ ਲੋਕਾਂ ਦਾ। ਇੱਕ ਹੋਰ ਦੁਕਾਨਦਾਰ ਨੇ, ਰੇਹੜੀ ਲਾਉਂਦੇ ਨੇ ਜੂਸ ਦੀ, ਰੇਲਵੇ ਰੋਡ ਦੇ ਉੱਤੇ ਹੀ ਨੇ। ਇਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਇਹਨਾਂ ਨੂੰ ਕੀ ਫਰਕ ਆ। ਅਹਿਮਦਗੜ੍ਹ ਸ਼ਹਿਰ ਦੇ ਵਿੱਚ ਵਾਰਡਬੰਦੀ ਹੋਈ ਆ, ਤੁਹਾਡਾ ਕੀ ਕਹਿਣਾ? ਤੁਹਾਨੂੰ ਲੱਗਦਾ ਕਿ ਠੀਕ ਹੋਈ ਆ ਜਾਂ ਗਲਤ ਹੋਈ ਆ? ਕੀ ਕਹਿਣਾ, ਕੁਝ ਕਹਿ ਸਕਦੇ?
ਗਲਤ ਹੋਈ ਆ।
ਕਿਸ ਤਰ੍ਹਾਂ ਗਲਤ ਹੋਈ ਆ?
ਪਹਿਲਾਂ ਵਾਰਡ ਵਧੀਆ ਬਣੇ ਹੋਏ ਸੀਗੇ ਸਾਰੇ। ਹੁਣ ਮੈਂ ਨਾ ਕੀ ਕਹਾਂ ਦਾ।
ਨਹੀਂ ਨਹੀਂ, ਕੋਈ ਨਹੀਂ, ਕੋਈ ਗੱਲ ਨਹੀਂ, ਤੁਸੀਂ ਜੋ ਕਹਿਣਾ ਚਾਹੁੰਦੇ ਕਹੋ।
ਵੀ ਵਧੀਆ ਨਹੀਂ ਹੋਇਆ।
ਤੁਸੀਂ ਜਿਵੇਂ ਵੋਟ ਪਾਉਣੀ ਆ, ਤੁਸੀਂ ਤਾਂ ਵੋਟ ਹੀ ਪਾਉਣੀ ਆ, ਤੇ ਚਾਹੇ ਉਧਰ ਹੋਵੇ ਤੇ ਚਾਹੇ ਉਧਰ ਹੋਵੇ, ਕੋਈ ਤੁਹਾਨੂੰ ਕੋਈ ਫਰਕ ਪਿਆ?
ਫਰਕ ਆਇਆ ਜੀ, ਜਿਹੜੇ ਨਾਲ ਜੁੜੇ ਸੀ ਬੰਦੇ ਆਪਣੇ ਵਾਰਡ ਦੇ, ਉਹ ਸਾਤੋਂ ਕੱਟੇ ਗਏ ਨੇਗੇ।
ਅੱਛਾ।
ਦੂਸਰੇ ਵਾਰਡ 'ਚ ਚਲੇ ਗਏ ਨੇ।
ਠੀਕ ਹੈ। ਉਹਨੂੰ ਫਰਕ ਹੋਣਾ ਚਾਹੀਦਾ ਜਿਹਨੇ ਵੋਟਾਂ 'ਚ ਖੜਨਾ, ਤੁਹਾਨੂੰ ਤਾਂ ਕੋਈ ਫਰਕ ਨਹੀਂ।
ਉਹ ਸਾਰੇ ਆਪਣੇ ਬੰਦੇ ਨੇ ਜੀ, ਕਿਤੇ ਆਪਣੇ ਇੱਕ ਘਰ ਦੇ ਵਿੱਚ ਸਾਰੇ ਮੈਂਬਰ ਹੋਣ ਇਕੱਠੇ ਰਹਿੰਦੇ ਨੇ, ਕਿਤੇ ਕੱਟੇ ਜਾਣ ਫਿਰ
ਤੁਹਾਡੇ ਮਤਲਬ ਘਰ ਇੰਨੇ ਜ਼ਿਆਦਾ ਸੀਗੇ ਵੀ ਅੱਧੇ ਕੱਟੇ ਗਏ ਉਹਦੇ ਵਿੱਚੋਂ, ਤੁਹਾਨੂੰ ਉਹ ਫਰਕ ਲੱਗਦਾ?
ਹਾਂਜੀ।
ਤੇ ਹੋਰ ਕੋਈ ਫਰਕ?
ਹੋਰ ਕੋਈ ਫਰਕ ਨਹੀਂ।
ਸੋ ਇਹ ਇਹਨਾਂ ਦੇ ਵਿਚਾਰ ਸੀ। ਸੋ ਅੱਗੇ ਚੱਲਦੇ ਹਾਂ, ਦੇਖਦੇ ਹਾਂ ਉਹਨਾਂ ਦਾ ਕੀ ਕਹਿਣਾ ਹੈਗਾ। ਸੋ ਰੇਲਵੇ ਰੋਡ ਦੇ ਉੱਤੇ ਹੀ ਖੜੇ ਹੈਗੇ ਆ ਭੋਲੂ ਜੂਸ ਕਾਰਨਰ ਤੇ। ਭੋਲੂ ਜੀ ਕਾਫੀ ਵੱਡਾ ਪਰਿਵਾਰ ਆ ਇਹਨਾਂ ਦਾ ਤੇ ਇਹਨਾਂ ਦੀਆਂ ਕਾਫੀ ਵੋਟਾਂ ਨੇਗੀਆਂ। ਗੱਲ ਕਰਦੇ ਆ। ਭੋਲੂ ਜੀ, ਅਹਿਮਦਗੜ੍ਹ ਸ਼ਹਿਰ ਦੇ ਵਿੱਚ ਵਾਰਡਬੰਦੀ ਹੋ ਚੁੱਕੀ ਆ।
ਹਾਂਜੀ।
ਕੁਝ ਲੋਕ ਜਿਹੜੇ ਵੋਟਾਂ ਦੇ ਵਿੱਚ ਖੜੇ ਸੀਗੇ ਪਹਿਲਾਂ, ਜਿੱਤੇ ਹੋਏ ਨੇ ਐਮਸੀ ਕਹਿ ਲਓ, ਤਾਂ ਜਿਨ੍ਹਾਂ ਨੇ ਹੁਣ ਖੜਨਾ ਹੈਗਾ ਉਹ ਕੁਝ ਇਤਰਾਜ਼ ਜਤਾ ਰਹੇ ਨੇ, ਕੁਝ ਹੋਰ ਲੋਕ ਵੀ ਇਤਰਾਜ਼ ਜਤਾ ਰਹੇ ਨੇ ਕਿ ਵੋਟ ਜਿਹੜੀ ਵਾਰਡਬੰਦੀ ਸਹੀ ਨਹੀਂ ਹੋਈ ਹੈਗੀ, ਕੁਝ ਕਹਿ ਰਹੇ ਨੇ ਸਹੀ ਹੋਈ ਹੈ।
ਹਾਂਜੀ,
ਤੁਹਾਡਾ ਕੀ ਵਿਚਾਰ ਹੈ?
ਜੀ, ਇਹ ਬਿਲਕੁਲ ਸਹੀ ਨਹੀਂ ਹੋਈ ਜੀ, ਗਲਤ ਹੋਈ ਹੈ। ਜਿੱਥੇ ਚਾਹੀਦਾ ਸੀ ਉੱਥੇ ਹੀ ਰਹਿਣਾ ਚਾਹੀਦਾ ਇਹਨਾਂ ਨੂੰ। ਇਹਨਾਂ ਨੇ ਆਪਣੇ ਆਪਣੇ ਚੌਧਰੀਆਂ ਨੇ ਆਪਣੇ ਆਪਣੇ ਵਾਰਡ ਨਾਲ ਕੱਟ ਕੇ ਆਪਣੇ ਆਪਣੇ ਉਹਦੇ ਨਾਲ ਲਾ ਲਏ।
ਨਹੀਂ, ਚੌਧਰੀ ਤਾਂ ਕਹਿ ਰਹੇ ਨੇ ਗਲਤ ਹੋਈ, ਆਪਣੇ ਆਪਣੇ ਚੌਧਰੀ ਨੇ ਕਿੱਦਾਂ ਲਾ ਲਿਆ?
ਵਿੱਚ ਚੌਧਰੀਆਂ ਨੇ ਕਰ ਲਿਆ ਜੀ ਇਹ ਕੰਮ।
ਅੱਛਾ, ਵਿੱਚ ਵਿੱਚ ਚੌਧਰੀ ਨੇ ਕੀਤਾ, ਤੁਹਾਨੂੰ ਲੱਗਦਾ ਹੈ?
ਹਾਂ ਹਾਂ ਹਾਂਜੀ, ਲੱਗਦਾ ਹੈ, ਠੀਕ ਹੈ ਗੱਲ।
ਤੇ ਤੁਹਾਨੂੰ ਕੀ ਫਰਕ ਪੈਣਾ? ਚੌਧਰੀ ਨੂੰ ਫਰਕ ਪੈ ਗਿਆ?
ਆਪਾਂ ਨੂੰ ਤਾਂ ਕੋਈ ਫਰਕ ਨਹੀਂ, ਆਪਾਂ ਤਾਂ ਵੋਟ ਹੀ ਪਾਉਣੀ ਹੈ, ਜਿੱਧਰ ਕਹੋ ਪਾ ਦਾਂਗੇ ਜੀ।
ਹਾਂ, ਮਤਲਬ ਜਿੱਥੇ ਮਰਜ਼ੀ ਬੂਥ ਦੇ ਉੱਤੇ ਤੁਹਾਨੂੰ ਉਹ ਬੂਥ ਤੇ ਨਹੀਂ ਪਾਉਣੀ ਬਹੁਤ, ਉਹ ਬੂਥ
ਤੇ ਪਾ ਦੇ। ਹਾਂ ਹਾਂ, ਕੋਈ ਗੱਲ ਨਹੀਂ, ਸਾਨੂੰ ਕੋਈ ਫਰਕ ਨਹੀਂ ਹੈ।
ਆਮ ਬੰਦੇ ਨੂੰ ਕੋਈ ਫਰਕ ਵਾਰਡਬੰਦੀ ਹੋ ਗਈ, ਕੋਈ ਦਿੱਕਤ ਕਿਹੜਾ ਵਾਰਡ ਸੀ ਤੁਹਾਡਾ ਪਹਿਲਾਂ?
ਨਹੀਂ? ਫਰਕ ਨਾ ਨਾ, ਉਹ ਕੋਈ ਦਿੱਕਤ ਕੋਈ ਨਹੀਂ ਹੈ। ਸਾਡਾ 13 ਸੀਗਾ।
ਹੁਣ ਕਿੰਨਾ ਹੋ ਗਿਆ?
ਹੁਣ 12 ਕਰਤਾ ਉਹਨਾਂ ਨੇ।
ਕੋਈ ਫਰਕ ਨਹੀਂ, ਉਹ 12 ਹੋ ਗਿਆ, 13 ਹੋ ਗਿਆ,
ਕੋਈ ਸਾਨੂੰ ਕੋਈ ਫਰਕ ਨਹੀਂ ਗਾ, ਸਾਨੂੰ ਕਾਹਦਾ ਫਰਕ ਹੈ?
ਸਿੰਘ ਚੌਂਕ ਦੇ ਵਿੱਚ ਪਹੁੰਚੇ ਆ, ਇੱਕ ਹੋਰ ਦੁਕਾਨਦਾਰ ਨੇ ਸੂਦ ਸਾਹਿਬ, ਇਹਨਾਂ ਨਾਲ ਗੱਲਬਾਤ ਕਰਦੇ ਆ, ਇਹਨਾਂ ਦਾ ਕੀ ਕਹਿਣਾ। ਸੂਦ ਸਾਹਿਬ ਨਮਸਕਾਰ।
ਨਮਸਕਾਰ ਜੀ, ਨਮਸਕਾਰ।
ਸੂਦ ਸਾਹਿਬ, ਅਹਿਮਦਗੜ੍ਹ ਸ਼ਹਿਰ ਦੇ ਵਿੱਚ ਵਾਰਡਬੰਦੀ ਹੋਈ ਆ, ਲੋਕ ਕਹਿ ਰਹੇ ਨੇ, ਕੁਝ ਲੋਕ ਕਹਿ ਰਹੇ ਨੇ ਕਿ ਗਲਤ ਹੋਈ ਆ, ਕੁਝ ਲੋਕ ਕਹਿ ਰਹੇ ਨੇ ਸਹੀ ਹੋਈ ਆ, ਤੁਹਾਡਾ ਕੀ ਵਿਚਾਰ ਆ?
ਵਿਚਾਰ ਠੀਕ ਹੈ, ਬਸ ਜਿਵੇਂ ਲੋਕ ਕਰ ਰਹੇ ਨੇ।
ਨਹੀਂ, ਵਾਰਡਬੰਦੀ ਸਹੀ ਹੋਈ ਆ, ਗਲਤ ਹੋਈ ਆ?
ਗਲਤੀ ਹੋਈ।
ਕਿਸ ਤਰ੍ਹਾਂ?
ਵੀ ਇੱਧਰਲਾ ਵਾਰਡ ਉੱਧਰਲੇ ਪਾਸੇ ਜੋੜਤਾ, ਉੱਧਰਲਾ ਵਾਰਡ ਉੱਧਰਲੇ ਪਾਸੇ।
ਤੁਹਾਨੂੰ ਕੀ ਫਰਕ ਆ?
ਸਾਨੂੰ ਤਾਂ ਮੁਹੱਲੇ ਦੇ ਵਿੱਚ ਰਹਿੰਦੇ ਵੀ ਅੱਧੇ ਕੁ ਬੰਦੇ ਉੱਧਰ ਚਲੇ ਗਏ, ਅੱਧੇ ਕੁ ਬੰਦੇ ਇੱਧਰ ਰਹਿ ਗਏ।
ਚਲੋ ਬੰਦੇ ਚਲੇ ਗਏ ਤਾਂ ਉਹ ਆਪਾਂ ਕਿਹੜਾ ਜੁੜੇ ਸੀ, ਬੰਦੇ ਤਾਂ ਉੱਥੇ ਹੀ ਨੇ, ਘਰ ਤਾਂ ਉੱਥੇ ਹੀ ਨੇ।
ਹਾਂ, ਉੱਥੇ ਹੀ ਨੇ।
ਵੈਸੇ ਕੀ ਫਰਕ ਲੱਗਦਾ ਕੋਈ?
ਵੈਸੇ ਕੁਝ ਫਰਕ ਨਹੀਂ ਲੱਗਿਆ।
ਤੁਸੀਂ ਤਾਂ ਵੋਟ ਹੀ ਪਾਉਣੀ ਹੈ, ਉਸ ਬੂਥ ਤੇ ਨਾ ਹੋਈ ਕਿ ਉਸ ਬੂਥ ਤੇ?
ਜਿੱਧਰ ਮਰਜ਼ੀ ਪੈ ਗਏ।
ਕਿੰਨੇ ਨੰਬਰ ਵਾਰਡ ਸੀ ਤੁਹਾਡਾ ਪਹਿਲਾਂ?
12।
ਹੁਣ ਕਿੰਨਾ ਬਣ ਗਿਆ?
10।
ਹੁਣ 10 ਬਣ ਗਿਆ, ਪਹਿਲਾਂ 12 ਸੀ। ਤੁਹਾਨੂੰ ਤੁਹਾਡੀ ਨਿਗਾਹ ਦੇ ਵਿੱਚ ਕੋਈ ਆਇਆ ਉਮੀਦਵਾਰ ਤੁਹਾਡੇ ਕੋਲੇ, ਕੁਝ ਮਿਲਿਆ ਕੋਈ ਤੁਹਾਨੂੰ ਆ ਕੇ ਵੀ ਮੈਂ ਖੜਨਾ ਵੋਟਾਂ 'ਚ?
ਨਹੀਂ, ਹਜੇ ਕੋਈ ਨਹੀਂ।
ਕਿਸੇ ਨੇ ਡਿਸਕਲੋਜ਼ ਕੀਤਾ ਤੁਹਾਡੇ ਕੋਲੇ ਆ ਕੇ?
ਨਹੀਂ, ਹਜੇ ਕੋਈ ਨਹੀਂ ਆਇਆ।
ਨਹੀਂ ਕੁਝ ਪਤਾ ਲੱਗਿਆ?
ਨਹੀਂ ਪਤਾ ਲੱਗਿਆ।
ਸੋ ਇਹ ਸੀ ਕਿ ਇਹਨਾਂ ਦੇ ਵਿਚਾਰ ਸੂਦ ਸਾਹਿਬ ਦੇ। ਸੋ ਅੱਗੇ ਗੱਲਬਾਤ ਕਰਦੇ ਹੈਗੇ ਆ। ਗਾਂਧੀ ਚੌਂਕ, ਅਹਿਮਦਗੜ੍ਹ ਸ਼ਹਿਰ ਦਾ ਦਿਲ, ਉੱਥੇ ਪਹੁੰਚੇ ਆ। ਜੈਨ ਸਾਹਿਬ ਦੀ ਦੁਕਾਨ ਤੇ ਖੜੇ ਆ, ਇੱਕ ਛੋਟੇ ਦੁਕਾਨਦਾਰ ਨੇ। ਜੈਨ ਸਾਹਿਬ ਨਮਸਕਾਰ।
ਨਮਸਕਾਰ ਜੀ।
ਸਾਹਿਬ, ਅਹਿਮਦਗੜ੍ਹ ਸ਼ਹਿਰ ਦੇ ਵਿੱਚ ਵਾਰਡਬੰਦੀ ਹੋਈ ਆ।
ਹਾਂਜੀ।
ਤੁਹਾਡੇ ਕੀ ਵਿਚਾਰ ਨੇ?
ਵਾਰਡਬੰਦੀ ਜਿਹੜੀ ਹੋਈ ਆ ਜੀ, ਹੁਣ ਤੁਹਾਨੂੰ ਪਤਾ ਹੀ ਹੈ ਜੀ, ਸਾਰਾ ਕੁਝ ਜਾਣੂ।
ਸਾਨੂੰ ਤਾਂ ਜਿਹੜਾ ਪਤਾ, ਤੁਸੀਂ ਦੱਸੋ ਆਪਣੇ ਵਿਚਾਰ।
ਹੈ ਤਾਂ ਗਲਤ ਹੀ ਹੈ ਜੀ ਵੈਸੇ ਜੀ।
ਕਿਸ ਤਰ੍ਹਾਂ ਗਲਤ ਹੋਈ ਹੈ?
ਗਲਤ ਜਿਹੜੀ ਕਹਿੰਦੇ ਆ ਇਹ ਵੀ ਵਾਰਡਬੰਦੀ ਹੋ ਗਈ, ਪਰ ਸਾਨੂੰ ਤਾਂ ਜਿਹੜਾ ਕੁਛ ਹੈਗਾ ਵਧੀਆ ਜੀ, ਸਾਨੂੰ ਤੋੜ ਕੇ ਇੱਧਰ ਲਾਤਾ, ਵਧੀਆ ਕੀਤਾ 11 ਨੰਬਰ 'ਚ।
ਅੱਛਾ, ਤੁਸੀਂ ਸੰਤੁਸ਼ਟ ਹੋ?
ਅਸੀਂ ਤਾਂ ਖੁਸ਼ ਹਾਂ ਜੀ, ਅਸੀਂ ਖੁਸ਼ ਹਾਂ ਜੀ, 11 'ਚ ਸਾਨੂੰ ਲਾਤਾ ਉੱਧਰ।
ਤੁਸੀਂ ਗਲਤ ਨਾ ਕਹੋ, ਤੁਸੀਂ ਤਾਂ ਕਹੋ ਸਹੀ ਹੋਈ ਆ।
ਨਾ, ਮੈਂ ਤਾਂ ਸਹੀ ਕਹਿ ਰਿਹਾ ਮੈਂ, ਲੇਕਿਨ ਜਿਹੜੇ ਲੋਕ ਕਹਿੰਦੇ ਨੇ ਕੁਛ ਹੁਣ ਲੋਕਾਂ ਦੇ ਕਈਆਂ ਦੇ ਵਿਚਾਰ ਹੁੰਦੇ ਆ, ਸਾਨੂੰ ਤਾਂ ਜੀ ਵਧੀਆ ਜੀ, ਇੱਧਰ ਅਸੀਂ 11 ਚ ਲੱਗ ਗਏ, ਸਾਨੂੰ ਤਾਂ ਬਹੁਤ ਵਧੀਆ ਖੁਸ਼ੀ ਹੋਈ, ਸਾਡਾ ਸਾਰਾ ਪਰਿਵਾਰ ਇਕੱਠਾ ਹੋ ਗਿਆ, ਇਕੱਠਾ ਹੋ ਗਿਆ, ਸਾਡਾ ਜੈਨ ਪਰਿਵਾਰ ਇਕੱਠਾ ਹੋ ਗਿਆ, ਅਸੀਂ ਇਕੱਠੇ।
ਹਾਂ, ਇਕੱਠਾ ਹੋ ਗਿਆ। ਹਾਂ, ਠੀਕ ਹੈ। ਕੋਈ ਉਮੀਦਵਾਰ ਆਇਆ ਤੁਹਾਡੇ ਕੋਲੇ ਕੋਈ, ਮਤਲਬ ਪਤਾ ਲੱਗਿਆ ਤੁਹਾਡੇ ਵਾਰਡ 'ਚ ਕੌਣ ਖੜਨ ਦਾ ਚਾਹਵਾਨ ਆ?
ਸਾਡੇ ਵਾਰਡ 'ਚ ਤਾਂ ਜੀ ਆਹ ਘੁੱਗੀ ਦਾ ਮੁੰਡੇ ਦਾ ਪਤਾ ਲੱਗਿਆ ਵਾ ਵੀ ਇਹਨੇ ਖੜਨਾ ਵਾ, ਬਾਕੀ ਸਾਡੇ ਭਾਈ ਸਾਹਿਬ ਕੀ ਨੂੰ ਵੀ ਕਿਸੇ ਨੇ ਫੋਟੋ ਪਾਤੀ ਉਹਨਾਂ ਦੀ ਵੀ।
ਠੀਕ ਹੈ,
ਤੇ ਅਸੀਂ ਤਾਂ ਜੀ ਘੁੱਗੀ ਦੇ ਮੁੰਡੇ ਨੂੰ ਪਾ ਦਾਂਗੇ ਜੀ, ਉਹਨੂੰ ਪਾਵਾਂਗੇ ਜੇ।
ਠੀਕ ਹੈ ਜੀ, ਠੀਕ ਹੈ,
ਬਾਕੀ ਜਿਹੜਾ ਹੋਰ ਕੋਈ ਆਊਗਾ ਚੰਗਾ ਲੱਗੂਗਾ ਉਹਨੂੰ ਜ਼ਰੂਰ ਪਾਵਾਂਗੇ ਜੀ, ਵੋਟ ਤਾਂ ਪਾਉਣੀ ਆ।
ਠੀਕ ਹੈ। ਸੋ ਇਹ ਸੀਗੇ ਜੈਨ ਸਾਹਿਬ, ਇਹਨਾਂ ਦਾ ਇਹ ਕਹਿਣਾ ਹੈ ਕਿ ਸਾਡੇ ਲਈ ਤਾਂ ਇਹ ਜਿਹੜੇ ਹੈਗੇ ਨੇ ਮਾਂ ਸਵਾਦੀ ਹੋ ਗਏ, ਹਨਾ? ਕਿਸੇ ਨੂੰ ਮਾਂ ਬਾਦੀ, ਕਿਸੇ ਨੂੰ ਸਵਾਦੀ, ਤੁਸੀਂ ਕਹਿੰਦੇ ਸਾਡੇ ਲਈ ਸਵਾਦੀ ਹੋ ਗਏ।
ਵੀ ਸਾਡੇ ਲਈ ਆਪੇ ਸਾਡਾ ਪਰਿਵਾਰ ਇਕੱਠਾ ਹੋ ਗਿਆ ਜੀ ਇੱਕ ਜਗ੍ਹਾ ਤੇ।
ਹਾਂ,
ਸਾਡੇ ਭਾਈ ਸਾਹਿਬ ਇੱਧਰ ਸੀਗੇ, ਉਹ ਲਹਿਦਾ ਸੀਗੇ, ਸਾਡੇ ਵੋਟਾਂ ਤਾਂ ਸਾਡੀਆਂ ਇੱਕ ਜਗ੍ਹਾ ਹੀ ਆ, ਲੇਕਿਨ ਹੁਣ ਅਸੀਂ ਇਕੱਠੇ, ਹੁਣ ਸਾਡੀਆਂ ਇਕੱਠੀਆਂ।
ਹੂੰ ਹੂੰ ਹੁਣ ਇਕੱਠੀਆਂ ਹੋ ਗਈਆਂ। ਹੁਣ ਫਿਰ ਹੁਣ ਤਾਂ ਤੁਸੀਂ ਜਿਤਾ ਦੋਗੇ ਪੱਕਾ ਜਿਹਦੇ ਵੱਲ ਹੋ ਗਏ ਸਾਰੇ।
ਦੇਖੋ ਜੀ, 22 ਵੋਟਾਂ ਸਾਡੇ ਘਰ ਦੀਆਂ ਨੇ, ਸਾਡੇ ਆਪਣੇ ਪਰਿਵਾਰ ਦੀਆਂ, ਇਕੱਲੇ ਮੇਰੀਆਂ, ਬਾਕੀ ਮੇਰੇ ਚਾਚੇ।
ਅੱਛਾ, ਠੀਕ ਹੈ, ਠੀਕ ਹੈ। ਤੁਸੀਂ ਤਾਂ ਖੁੱਲ੍ਹ ਕੇ ਕਹਿ ਰਹੇ ਹੋ ਘੁੱਗੀ ਨੂੰ ਪਾ ਦੇ, ਮੁੰਡੇ ਨੂੰ ਪਾਉਣੀ ਹੈ।
ਦੇਖੋ ਜੀ, ਫਿਲਹਾਲ ਤਾਂ ਦੇਖੋ ਜੇ ਕੋਈ ਚੰਗਾ, ਹਾਂ, ਜੇ ਕੋਈ ਹੋਰ ਚੰਗਾ ਕੈਂਡੀਡੇਟ ਆ ਗਿਆ, ਫਿਲਹਾਲ ਇਹਦੇ ਨਾਲ ਆ ਅਸੀਂ।
ਤੁਹਾਡਾ ਵਿਚਾਰ। ਠੀਕ ਹੈ, ਤਾਂ ਬਹੁਤ ਸ਼ੁਕਰੀਆ ਤੁਹਾਡਾ ਗੱਲਬਾਤ ਕਰਨ ਲਈ। ਸੋ ਅੱਗੇ ਗੱਲਬਾਤ ਕਰਦੇ ਹੈਗੇ ਆ, ਦੇਖਦੇ ਆ ਕੀ ਕਹਿਣਾ ਬਾਕੀ ਅੱਗੇ ਹੋਰ।
ਤਾਂ ਜੀ ਇਹਨੂੰ ਹਨੀ ਨੂੰ ਪਾਵਾਂਗੇ ਜੀ, ਵਧੀਆ ਬੰਦਾ ਵਾ ਸ਼ਹਿਰ ਦਾ।
ਠੀਕ ਹੈ, ਠੀਕ ਹੈ,
ਔਰ ਬਾਕੀ ਜੇ ਕੋਈ ਹਲੇ ਕੋਈ ਆਇਆ ਨਹੀਂ ਹੋਰ, ਆਪਾਂ ਨਾ ਆਪਣੇ ਭਾਈਚਾਰੇ 'ਚ ਇਹਨਾਂ ਨੂੰ ਪਾਵਾਂਗੇ।
ਠੀਕ ਹੈ। ਅੱਛਾ, ਸ਼ੁਕਰੀਆ ਜੀ ਬਹੁਤ ਜੈਨ ਸਾਹਿਬ, ਸ਼ੁਕਰੀਆ।
ਓਕੇ ਜੀ।
ਸੋ ਪੰਸਾਰੀ ਬਾਜ਼ਾਰ ਦੇ ਵਿੱਚ ਪਹੁੰਚੇ ਹੈਗੇ ਆ। ਸੋ ਢੰਡ ਸਾਹਿਬ ਨੇ ਬਿਜਲੀ ਵਾਲੇ, ਗੱਲ ਕਰਦੇ ਆ ਇਹਨਾਂ ਦੇ ਨਾਲ, ਕੀ ਕਹਿਣਾ ਇਹਨਾਂ ਦਾ। ਢੰਡ ਸਾਹਿਬ, ਅਹਿਮਦਗੜ੍ਹ ਸ਼ਹਿਰ ਦੇ ਵਿੱਚ ਵਾਰਡਬੰਦੀ ਹੋਈ ਆ ਤੇ ਕੁਝ ਲੋਕ ਕਹਿ ਰਹੇ ਨੇ ਵਾਰਡਬੰਦੀ ਗਲਤ ਹੋਈ ਆ, ਕੁਝ ਸਹੀ ਕਹਿ ਰਹੇ ਨੇ, ਤੁਹਾਡੇ ਕੀ ਵਿਚਾਰ ਹੈ?
ਹਾਂਜੀ, ਵਾਰਡਬੰਦੀ ਤਾਂ ਠੀਕ ਹੀ ਹੋਈ ਹੈ ਜੀ, ਕੋਈ ਐਸੀ ਗੱਲ ਨਹੀਂ ਜੀ, ਕਿਉਂਕਿ ਇਹਦੀ ਜ਼ਰੂਰਤ ਵੀ ਸੀ ਜੀ, ਕਿਉਂਕਿ ਵਾਰਡ ਕਈ ਵੱਡੇ ਬਹੁਤ ਨੇ, ਜਿੰਨੇ ਕੁ ਜ਼ਿਆਦਾ ਹੋਣਗੇ ਉਸ ਵਾਰਡ ਵਧੇ ਨਹੀਂ ਜੀ?
ਵਾਰਡ ਤਾਂ ਵਧੇ ਨਹੀਂ ਹੈਗੇ। ਨਹੀਂ, 17 ਵਾਰਡ ਹੀ ਸੀਗੇ।
ਅੱਛਾ, ਨਾਲੇ ਕਹਿੰਦੇ ਸੀ ਵਾਰਡ ਵਧਾਉਣੇ ਸੀ ਇਹਨਾਂ ਨੇ ਨਾ।
ਨਹੀਂ, 17 ਵਾਰਡ ਪਹਿਲਾਂ ਸੀ, 17 ਹੀ ਹੁਣ ਰੱਖੇ ਗਏ ਨੇ।
ਅੱਛਾ, ਯਾਨੀ ਕਿ ਤੋੜ ਭੰਨ ਕਰਤੀ ਉਹਨਾਂ ਦੀ ਜੀ। ਉਹਦਾ ਤਾਂ ਫਿਰ ਦੇਖੋ ਕੀ ਕਹਿ ਸਕਦੇ ਹਾਂ ਇਹਦੇ ਬਾਰੇ, ਆਪਾਂ ਨੂੰ ਇੰਨੀ ਕੋਈ ਜ਼ਿਆਦਾ
ਤੁਹਾਨੂੰ ਕੋਈ ਫਰਕ ਹੈਗਾ?
ਸਾਨੂੰ ਤਾਂ ਕੋਈ ਫਰਕ ਨਹੀਂ ਲੱਗਿਆ ਜੀ ਇਸ ਵਿੱਚ ਜੀ।
ਮਤਲਬ ਤੁਹਾਡਾ ਕਹਿਣਾ ਕਿ ਤੁਹਾਨੂੰ ਕੋਈ ਫਰਕ।
ਸਾਡਾ ਤਾਂ ਉਸੇ ਵਾਰਡ 'ਚ ਹੀ ਹੈ ਜੀ, ਜੋ ਪਹਿਲਾਂ ਸੀ ਉਹੀ ਵਾਰਡ ਹੋਣਾ ਜੀ।
ਠੀਕ ਹੈ, ਕਿੰਨਾ ਵਾਰਡ ਸੀ ਪਹਿਲਾਂ ਤੁਹਾਡਾ?
6 ਸੀ ਜੀ, 6 ਹੀ ਹੋਣਾ ਜੀ।
ਹੁਣ ਵੀ 6 ਹੀ ਹੈ।
ਹਾਂਜੀ।
ਅੱਛਾ, ਤੁਹਾਨੂੰ ਕੋਈ ਫਰਕ ਨਹੀਂ ਹੈਗਾ।
ਨਹੀਂ ਜੀ।
ਠੀਕ ਹੈ। ਸੋ ਇਹ ਸੀਗੇ ਢੰਡ ਸਾਹਿਬ, ਇਹਨਾਂ ਦਾ ਕਹਿਣਾ ਕਿ ਸਾਡਾ 6 ਨੰਬਰ ਵਾਰਡ ਸੀ, 6 ਹੀ ਪਹਿਲਾਂ ਸੀ, ਪਰ ਇਹਨਾਂ ਨੂੰ ਕਨਫਿਊਜ਼ਨ ਸੀ ਕਿ ਵਾਰਡ ਜਿਹੜੇ ਨੇ ਵਧੇ ਨੇ, ਪਰ ਇਹਨਾਂ ਨੂੰ ਹੁਣ ਦੱਸਿਆ ਗਿਆ ਕਿ ਵਾਰਡ ਨਹੀਂ ਵਧੇ ਹੈਗੇ, ਤੇ ਪਰ ਇਹ ਕਹਿੰਦੇ ਸਾਨੂੰ ਕੋਈ ਫਰਕ ਨਹੀਂ ਹੈਗਾ, ਅਸੀਂ ਤਾਂ ਵੋਟ ਪਾਉਣੀ ਆ, ਉਸ ਬੂਥ ਤੇ ਨਾ ਹੋਈ ਕਿ ਉਸ ਬੂਥ ਤੇ ਹੋਈ।
ਹਾਂਜੀ, ਹਾਂ ਅਸੀਂ ਤਾਂ ਹਾਂਜੀ ਜੀ, ਹਾਂਜੀ
ਇਹੀ ਕਹਿਣਾ ਤੁਹਾਡਾ?
ਹਾਂਜੀ ਹਾਂਜੀ, ਇਹੀ ਹੈ ਜੀ।
ਹਾਂਜੀ ਹਾਂਜੀ,
ਠੀਕ ਹੈ। ਸੋ ਬਹੁਤ ਸ਼ੁਕਰੀਆ ਢੰਡ ਸਾਹਿਬ ਗੱਲਬਾਤ ਕਰਨ ਲਈ। ਸੋ ਅੱਗੇ ਚੱਲਦੇ ਹੈਗੇ ਆ, ਅੱਗੇ ਵਿਚਾਰ ਜਾਣਦੇ ਹੈਗੇ ਹੋਰ ਲੋਕਾਂ ਦੇ।
ਠੀਕ ਹੈ।
ਠੀਕ। ਗਾਂਧੀ ਚੌਂਕ ਦੇ ਵਿੱਚ ਹੀ ਖੜੇ ਹੈਗੇ ਆ ਮਦਨ ਸਟੂਡੀਓ ਤੇ, ਬਹੁਤ ਹੀ ਪੁਰਾਣੀ ਦੁਕਾਨ ਆ। ਮਦਨ ਜੀ, ਕਿੰਨੀ ਕੁ ਪੁਰਾਣੀ ਦੁਕਾਨ ਆ ਆਪਣੀ?
ਸਨ 1942 ਦੀ ਹੈ।
1942 ਦੁਕਾਨ ਆ। ਤੁਸੀਂ ਕਦੋਂ ਤੇ ਕੰਮ ਦੇਖ ਰਹੇ ਹੋ ਇੱਥੇ?
ਮੈਂ ਸਨ 70 ਤੋਂ।
ਸੋ 70 ਤੋਂ ਤੁਸੀਂ ਇਹ ਦੁਕਾਨ ਦੇਖ ਰਹੇ ਨੇ, ਚਲਾ ਰਹੇ ਨੇ ਮਦਨ ਸਟੂਡੀਓ, ਬਹੁਤ ਹੀ ਪ੍ਰਸਿੱਧ ਦੁਕਾਨ ਹੈ ਅਹਿਮਦਗੜ੍ਹ ਦੀ। ਸੋ ਗੱਲਬਾਤ ਕਰਦੇ ਹਾਂ, ਤੁਹਾਡਾ ਨਾਮ?
ਸ਼ਾਂਤੀ ਸਰੂਪ।
ਸ਼ਾਂਤੀ ਸਰੂਪ ਜੀ, ਅਹਿਮਦਗੜ੍ਹ ਸ਼ਹਿਰ ਦੇ ਵਿੱਚ ਵਾਰਡਬੰਦੀ ਹੋਈ ਆ, ਕੁਝ ਲੋਕ ਕਹਿ ਰਹੇ ਨੇ ਗਲਤ ਹੋਈ ਆ, ਕੁਝ ਲੋਕ ਕਹਿ ਰਹੇ ਨੇ ਸਹੀ ਹੋਈ ਆ, ਤੁਹਾਡਾ ਕੀ ਵਿਚਾਰ ਹੈ?
ਮੈਂ ਤਾਂ ਆਪ ਕਹਿੰਦਾ ਗਲਤ ਹੋਈ ਹੈ।
ਕਿਸ ਤਰ੍ਹਾਂ?
ਬਈ ਆਹ ਸੜਕ ਪੂਰੀ ਦੀ ਪੂਰੀ ਆ, 13 ਸਾਲ ਹੋ ਗਏ।
ਠੀਕ ਹੈ।
ਹਾਲ ਤਾਈਂ ਇਹਨੂੰ ਜਾਣੀ ਸੜਕ ਨਹੀਂ ਬਣੀ ਸਾਡੀ ਮੰਦਰ ਕੋਲ ਵਾਲੀ, ਨਾ ਇੱਧਰਲੇ ਪਾਸੇ ਨਾ ਉੱਧਰਲੇ ਪਾਸੇ। ਹੋਰ ਸਾਰਾ ਕੁਝ, ਸਾਰੀਆਂ ਸੜਕਾਂ ਜਿਸ ਤਰ੍ਹਾਂ ਦੀਆਂ ਹੈਗੀਆਂ। ਸਾਡਾ ਪਾਣੀ ਮੂਹਰੇ ਸਾਡੇ ਘਰ ਦੇ 4-4 ਮਹੀਨੇ ਅਸੀਂ ਗੰਦ 'ਚ ਰਹਿ ਰਹੇ ਹਾਂ।
ਠੀਕ ਹੈ।
ਹਾਂਜੀ, ਅਸੀਂ
ਸੜਕ ਦਾ ਮਸਲਾ ਮਤਲਬ ਉਹ ਵਾਰਡਬੰਦੀ ਜਿਹੜੀ ਹੁਣ ਹੋਈ ਹੈ ਵੀ ਉਹਦੇ
ਕਰਤੇ ਜੀ ਗਲਤ।
ਜਿਵੇਂ ਹੁਣ ਆਪਣੇ ਨਾਲ ਪੜੋਸੀ ਨੇ, ਨਾਲ ਹੀ ਰਹਿੰਦੇ ਨੇ, ਉਹਨਾਂ ਨੂੰ ਵੀ ਅਲੱਗ ਵਾਰਡ 'ਚ ਕਰਤਾ, ਦੂਸਰੇ ਨੂੰ ਇੱਧਰ ਸ਼ਿਫਟ।
ਫਰਕ ਪਊਗਾ ਉਹਦੇ ਨਾਲ?
4-5 ਘਰ ਅੱਡੇ ਜੀ ਕੱਢਤੇ ਸਾਡੇ।
ਸਹਿਚਾਰ ਖਤਮ ਹੁੰਦਾ ਜੀ।
ਸਹਿਚਾਰ ਖਤਮ ਹੁੰਦਾ।
ਅੱਛਾ।
ਉਹਦੇ ਚੌਧਰੀ ਉਹ ਕਿਆ ਕਰਨਗੇ, ਇਹ ਕੰਮ ਕਰਾਉਣਗੇ ਹੈਂ, ਕਰਾਊ ਤਾਂ ਵਿਚਾਲੇ ਉਹੀ ਹੋ ਗਏ।
ਠੀਕ ਹੈ, ਇਸ ਲਈ ਤੁਸੀਂ ਕਹਿੰਦੇ ਵੀ ਇਹ ਗਲਤ ਹੋਈ ਹੈ।
ਹਾਂਜੀ।
ਤੇ ਤੁਹਾਨੂੰ ਇਹ ਫਰਕ ਪੈਣਾ ਸੀ, ਬਾਕੀ ਤੁਸੀਂ ਕੰਪਲੇਂਟ ਕਰ ਰਹੇ ਹੋ ਤੁਹਾਡੀ ਸੜਕ ਨਹੀਂ ਬਣੀ ਹੈਗੀ।
ਹਾਂਜੀ ਹਾਂਜੀ।
ਕਾਫੀ ਦੇਰ ਹੋ ਗਈ।
ਜਮੀ ਗੰਦ 'ਚ ਰਹਿ ਰਹੇ ਆ, 13 ਸਾਲ ਕਮ ਸੇ ਕਮ ਤਾਂ ਹੋ ਗਏ।
ਉਹ 12 ਸਾਲ ਬਾਅਦ ਤਾਂ ਰੂੜੀ ਦੀ ਵੀ ਸੁਣੀ ਜਾਂਦੀ।
ਹਾਂ, ਹੁਣ ਤਾਂ 13 ਸਾਲ ਹੋ ਗਏ।
ਲਓ ਜੀ, ਇਹਨਾਂ ਨੂੰ 13 ਸਾਲ ਹੋ ਗਏ ਨੇ ਤੇ 1 ਸਾਲ ਉੱਤੇ ਹੀ ਹੋ ਗਿਆ ਰੂੜੀ ਤੋਂ। ਇਹ ਕਹਾਵਤ ਜਿਹੜੀ ਹੈ ਗਲਤ ਹੋ ਗਈ ਆ। ਇਹਨਾਂ ਦੇ ਜਿਹੜੇ ਵਿਚਾਰ ਸੀ ਤੁਸੀਂ ਸੁਣੇ ਨੇ, ਤੁਸੀਂ ਕਮੈਂਟ ਕਰਕੇ ਦੱਸਿਓ ਕਿ ਇਹਨਾਂ ਦੇ ਵਿਚਾਰਾਂ ਦੇ ਨਾਲ ਤੁਸੀਂ ਕਿੰਨਾ ਕੁ ਸਹਿਮਤ ਹੋ। ਸੋ ਅੱਗੇ ਹੋਰ ਗੱਲਬਾਤ ਕਰਦੇ ਹਾਂ, ਦੇਖਦੇ ਹੈਗੇ ਹਾਂ ਹੋਰ ਕੀ ਕਹਿਣਾ ਹੈਗਾ ਦੁਕਾਨਦਾਰਾਂ ਦਾ। ਹੁਣ ਪਹੁੰਚੇ ਹਾਂ ਗਊਸ਼ਾਲਾ ਰੋਡ ਦੇ ਉੱਤੇ ਹੈਪੀ ਟੈਲੀਕਾਮ ਤੇ। ਬਹੁਤ ਮਜ਼ੇ ਹੋਏ ਖਿਡਾਰੀ ਨੇ, ਅਹਿਮਦਗੜ੍ਹ ਦੀ ਸਿਆਸਤ ਦਾ ਪੂਰਾ ਗਿਆਨ ਰੱਖਦੇ ਨੇ ਤੇ ਇਹਨਾਂ ਦੇ ਨਾਲ ਆਪਾਂ ਆਖਰ ਦੇ ਵਿੱਚ ਇਹਨਾਂ ਕੋਲੇ ਪਹੁੰਚੇ ਹਾਂ, ਵਿਚਾਰ ਸੁਣਦੇ ਹਾਂ ਇਹਨਾਂ ਦੇ, ਇਹਨਾਂ ਦਾ ਕੀ ਕਹਿਣਾ ਹੈਗਾ। ਹੈਪੀ, ਸਵਾਗਤ ਹੈ ਤੁਹਾਡਾ ਜੀ ਚੈਨਲ ਤੇ।
ਨਵੇਂ ਸਾਲ ਦੀ ਸਾਰੇ ਸ਼ਹਿਰ ਨੂੰ ਵਧਾਈਆਂ।
ਹੈਪੀ ਜੀ, ਅਹਿਮਦਗੜ੍ਹ ਸ਼ਹਿਰ ਦੇ ਵਿੱਚ ਵਾਰਡਬੰਦੀ ਹੋਈ ਆ, ਸਾਰੇ ਪੰਜਾਬ 'ਚ ਹੀ ਹੋਈ ਆ, ਅਹਿਮਦਗੜ੍ਹ ਸ਼ਹਿਰ ਦੇ ਵਿੱਚ ਵੀ ਹੋਈ ਆ। ਤੁਹਾਡੇ ਕੀ ਵਿਚਾਰ ਨੇ? ਕੁਝ ਲੋਕ ਕਹਿ ਰਹੇ ਨੇ ਗਲਤ ਆ, ਕੁਝ ਲੋਕ ਕਹਿ ਰਹੇ ਨੇ ਸਹੀ ਆ।
ਵਾਰਡਬੰਦੀ ਗਲਤ ਦਾ ਤਾਂ ਨਹੀਂ ਪਤਾ ਹੈਗਾ, ਕੋਈ ਗੱਲ ਨਹੀਂ ਹੈ, ਲੇਕਿਨ ਸਭ ਤੋਂ ਵੱਡਾ ਡਰਾਬੈਕ ਇੱਕ ਹੈ ਕਿ ਹਰੇਕ ਆਮ ਬੰਦੇ ਨੂੰ voter card, Aadhaar card, passport ਸਾਰੇ ਦੁਬਾਰਾ ਚੇਂਜ ਕਰਨੇ ਪੈਣਗੇ। ਸੁਵਿਧਾ ਸੈਂਟਰ 'ਤੇ ਚਲੇ ਜਾਓ, 2-2 ਘੰਟੇ ਦੀ ਵੇਟਿੰਗ ਲੱਗੀ ਰਹਿੰਦੀ ਹੈ, ਬੜੀ ਖੱਜਲ ਖੁਆਰੀ ਹੈ। ਇਸ ਚੀਜ਼ ਦਾ ਡਰਾਬੈਕ ਬਹੁਤ ਵੱਡਾ ਹੈਗਾ।
ਹੋਰ ਕੋਈ ਡਰਾਬੈਕ ਨਹੀਂ?
ਹੋਰ ਕੋਈ ਡਰਾਬੈਕ ਨਹੀਂ ਹੈ।
ਤੁਸੀਂ ਤਾਂ ਵੋਟ ਹੀ ਪਾਉਣੀ ਆ, ਮਤਲਬ ਜਿੱਥੇ ਮਰਜ਼ੀ।
ਹਾਂ, ਅਸੀਂ ਵੋਟ ਹੀ ਪਾਣੀ ਹੈ, ਸਾਡੇ ਲਈ ਤਾਂ ਡਾਕੂਮੈਂਟ ਦਾ ਬਹੁਤ ਵੱਡਾ ਡਰਾਬੈਕ ਹੈ।
ਤੇ ਕੀ ਕਹਿਣਾ ਚਾਹੋਗੇ ਤੁਸੀਂ, ਕੀ ਮੰਗ ਕਰਦੇ ਹੋ?
ਮੈਂ ਮੰਗ ਇਹ ਚਾਹੁੰਦਾ ਕਿ ਜਿੰਨੇ ਵੋਟਰ ਬਣਦੇ ਨੇ ਜਾਂ ਕੁਝ ਹੋਰ ਚਾਹੀਦਾ, ਸੁਵਿਧਾ ਸੈਂਟਰ ਨੂੰ ਚਾਹੀਦਾ, ਉੱਥੇ ਵਾਰਡ ਨੰਬਰ ਚੱਕ ਕੇ ਦੇਣਾ ਚਾਹੀਦਾ। ਵਾਰਡ ਨੰਬਰ ਹਰੇਕ ਵੋਟਰ ਕਾਰਡ ਦੇ ਉੱਤੇ, ਆਧਾਰ ਕਾਰਡ ਦੇ ਉੱਤੇ ਮੈਂਸ਼ਨ ਨਹੀਂ ਕਰਨਾ ਚਾਹੀਦਾ। ਬਿਨਾਂ ਉਹਦਾ ਵਾਰਡ ਕਾਰਡ ਤੋਂ ਬਿਨਾਂ ਸਾਡਾ ਆਧਾਰ ਕਾਰਡ ਬਣਨਾ ਚਾਹੀਦਾ, ਫਿਰ ਵਾਰਡਬੰਦੀ ਜਿੱਥੇ
ਐਡਰੈਸ ਕਿਵੇਂ ਕੰਪਲੀਟ ਹੋਊ, ਕਿਉਂਕਿ ਮਕਾਨ ਨੰਬਰ ਆ ਜਿਹੜਾ ਉਹ ਵੀ ਚੇਂਜ ਹੁੰਦੇ ਰਹਿੰਦੇ ਨੇ।
ਇਹ ਗੱਲ ਤੁਹਾਡੀ ਠੀਕ ਹੈ, ਲੇਕਿਨ ਇਹ ਵਾਰ-ਵਾਰ ਚੇਂਜ ਕਰਨਾ ਬਹੁਤ ਵੱਡੀ ਮੁਸ਼ਕਿਲ ਵਾਲਾ ਕੰਮ ਹੈ, ਬਹੁਤ ਵੱਡਾ ਮੁਸ਼ਕਿਲ ਵਾਲਾ ਕੰਮ ਹੈ।
ਤੁਸੀਂ ਕੀ ਮੰਗ ਕਰਦੇ ਹੋ? ਇਹ ਨਹੀਂ ਚਾਹੀਦਾ ਹੈਗਾ ਕਿ ਜਿਹੜੇ ਵਾਰਡ ਬਦਲੇ ਨੇ ਸਰਕਾਰ ਆਟੋਮੈਟਿਕ ਜਿਹੜਾ ਸੁਵਿਧਾ ਸੈਂਟਰ ਆਟੋਮੈਟਿਕ ਸਿਸਟਮ ਕੋਈ ਇਦਾਂ ਦਾ ਹੋਵੇ ਕਿ ਆਪਣੇ ਆਪ ਹੀ ਵਾਰਡ ਚੇਂਜ ਹੋ ਜਾਣ ਆਪਣੇ ਆਧਾਰ ਕਾਰਡਾਂ ਦੇ ਉੱਤੇ ਜਾਂ ਆਪਣੇ ਡਾਕੂਮੈਂਟ ਦੇ ਉੱਤੇ?
ਇਹੀ ਗੱਲ ਮੈਂ ਹੁਣ ਤੁਹਾਨੂੰ ਕਹਿਣ ਹੀ ਲੱਗਿਆ ਸੀ ਕਿ ਜਿੰਨੇ ਵਾਰਡ ਚੇਂਜ ਕੀਤੇ ਨੇ, ਇਹ ਆਟੋਮੈਟਿਕ ਜਿੰਨੇ ਵੀ ਸਾਡੇ ਪ੍ਰੂਫ ਨੇ ਸਾਡੇ ਘਰਾਂ 'ਚ ਆਪਣੇ ਆਪ ਗੌਰਮੈਂਟ ਨੂੰ ਪਹੁੰਚਾਉਣੇ ਚਾਹੀਦੇ ਨੇ, ਨਾ ਕਿ ਬੰਦੇ ਨੂੰ ਜਾ ਕੇ ਆਪ ਚੇਂਜ ਕਰਾਉਣਾ ਪਵੇ।
ਸਰ ਟਾਈਮ ਖੱਜਲ ਖਵਾਰੀ ਤੋਂ ਫਿਰ ਬਚਿਆ ਜਾ ਸਕਦਾ।
ਹਾਂ, ਖੱਜਲ ਖੁਆਰੀ ਤੋਂ ਸਾਨੂੰ ਬਚਾਇਆ ਜਾ ਸਕੇ।
ਸੋ ਅਹਿਮਦਗੜ੍ਹ ਸ਼ਹਿਰ ਦੇ ਵਿੱਚ ਆਪਾਂ ਵੱਖ-ਵੱਖ ਲੋਕਾਂ ਦੇ ਵਿਚਾਰ ਜਾਣੇ ਨੇ ਵਾਰਡਬੰਦੀ ਨੂੰ ਲੈ ਕੇ।
ਕੀ ਕਿਹਾ ਹੈਗਾ ਲੋਕਾਂ ਨੇ, ਤੁਸੀਂ ਸੁਣਿਆ ਹੈਗਾ। ਤੁਸੀਂ ਆਪਣੇ ਕਮੈਂਟ ਦੇ ਵਿੱਚ ਦੱਸਿਓ ਕਿ ਤੁਸੀਂ ਕਿੰਨੇ ਕੁ ਸਹਿਮਤ ਹੋ, ਕੀ ਤੁਸੀਂ ਵਾਰਡਬੰਦੀ ਨੂੰ ਸਹੀ ਸਮਝਦੇ ਹੋ ਜਾਂ ਤੁਸੀਂ ਵਾਰਡਬੰਦੀ ਨੂੰ ਜਿਹੜੀ ਹੈਗੀ ਆ ਗਲਤ ਸਮਝਦੇ ਹੋ, ਤੇ ਕੀ ਕਹਿਣਾ ਹੈਗਾ ਤੁਹਾਡਾ। ਸੋ ਬਾਕੀ ਆਪਾਂ ਅਗਲੀ ਵੀਡੀਓ ਦੇ ਵਿੱਚ ਫਿਰ ਹੋਰ ਕੁਝ ਮੋਹਤਬਰ ਬੰਦਿਆਂ ਨਾਲ, ਕੁਝ ਜੋ ਐਮਸੀ ਨੇ ਜਿਹੜੇ ਚਾਹਵਾਨ ਖੜਨਾ ਚਾਹੁੰਦੇ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਸੋ ਉਹਨਾਂ ਦਾ ਕੀ ਕਹਿਣਾ ਹੈਗਾ। ਸੋ ਜੁੜੇ ਰਹੋ Ahmedgarh News ਦੇ ਨਾਲ। ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ ਜੀ।